ਮੇਰੇ ਕਹਿਣ ਦਾ ਮਤਲਬ ਵੀ ਇਹ ਬੁੱਢਾ ਦਰਿਆ ਹੈ, ਇਹ ਸਰਕਾਰ ਦਾ ਫਰਜ਼ ਸੀ। ਸਰਕਾਰ ਵਿੱਚ ਅੱਜ ਕੌਣ ਨੇ? ਭਗਵੰਤ ਮਾਨ ਜੀ। ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਦੇਖੋ, ਜਦੋਂ ਮੁੱਖ ਮੰਤਰੀ ਨਹੀਂ ਸੀ ਤਾਂ ਬੜੀ ਚਰਚਾ ਕਰਦੇ ਸੀ, ਜਿਵੇਂ ਆਪਾਂ ਸਿਰ ਜੋੜ ਕੇ ਬੈਠੇ ਹਾਂ, ਪ੍ਰਗਟ ਕਰ ਰਹੇ ਹਾਂ ਦੁੱਖ, ਇੱਕ ਫਿਕਰ ਪ੍ਰਗਟ ਕਰ ਰਹੇ ਹਾਂ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬ ਦੇ ਲੋਕਾਂ ਲਈ, ਸਾਡੀਆਂ ਨਸਲਾਂ ਲਈ, ਸਾਡੀਆਂ ਫਸਲਾਂ ਲਈ, ਕਿਉਂਕਿ ਫਸਲਾਂ ਵੀ ਜ਼ਹਿਰੀਲੀਆਂ ਹੋ ਰਹੀਆਂ ਤੇ ਨਸਲਾਂ ਨੈਚੁਰਲੀ ਕੈਂਸਰ ਦੀ ਮਾਰ ਹੇਠ ਆਉਣਗੀਆਂ, ਪਸ਼ੂ ਵੀ ਆਉਣਗੇ, ਉਹਨਾਂ ਪਸ਼ੂਆਂ ਦਾ ਅਸੀਂ ਦੁੱਧ ਪੀਵਾਂਗੇ ਅਸੀਂ ਨੈਚੁਰਲੀ। ਤਾਂ ਇਹ ਭਗਵੰਤ ਮਾਨ ਬੜਾ ਮਤਲਬ ਵਧੀਆ ਬੋਲਦੇ ਹੁੰਦੇ ਸੀ, ਤੇ ਜਦੋਂ ਇਹਨਾਂ ਨੇ ਰਾਜ ਭਾਗ ਸੰਭਾਲਿਆ, ਪਤਾ ਨਹੀਂ ਕੀ ਰਾਜ ਭਾਗ ਦੇ ਵਿੱਚ ਇਹੋ ਜਿਹੀ ਮਾੜੀ ਸ਼ੈ ਕਵਾਂਗੇ ਕਿ ਸਾਡੇ ਲੋਕਾਂ ਨੂੰ, ਆਪਣੇ ਲੋਕਾਂ ਨਾਲ ਇਹਨਾਂ ਨੂੰ ਉਹ ਮਸਲੇ ਵਿਸਰ ਗਏ। ਦੋ ਹਜ਼ਾਰ ਪੰਦਰਾਂ ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਬਾਦਲ ਕਹਿੰਦਾ ਰਾਜ ਸੀ। ਕੈਪਟਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੈਂ ਬੇਅਦਬੀ ਦਾ ਇਨਸਾਫ ਦੇਊਂ, ਨਹੀਂ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਵੀ ਉਹੀ ਗੇਮ ਖੇਡੀ, ਸਾਡੇ ਜਜ਼ਬਾਤਾਂ ਨਾਲ ਖੇਡੇ। ਕੈਪਟਨ ਨੇ ਵੀ ਇਹੀ ਕਿਹਾ, ਭਗਵੰਤ ਮਾਨ ਨੇ ਵੀ ਇਹੀ ਕਿਹਾ, ਮੈਂ ਕੇਜਰੀਵਾਲ ਸਾਹਿਬ ਵੀ ਵਾਕੇ ਬੋਲ ਕੇ ਗਏ, ਬੇਅਦਬੀ ਦਾ ਇਨਸਾਫ ਦੇਵਾਂਗੇ, ਨਸ਼ਾ ਬੰਦ ਕਰਾਂਗੇ, ਤੇ ਦੱਸੋ ਕਿਸੇ ਗੱਲ ਤੇ ਪਹਿਰਾ ਦਿੱਤਾ? ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਅਧਿਕਾਰ ਕਿਹਨੇ ਦਿੱਤਾ ਉਹਨਾਂ ਨੂੰ? ਇਹ ਸਰਕਾਰਾਂ ਨੇ ਖੇਡਦਾ। ਜਦ ਭਗਵੰਤ ਮਾਨ ਚ ਜਾਨ ਹੋਵੇ ਤਾਂ ਫੈਕਟਰੀ ਮਾਲਕ ਇੰਨੀ ਜੁਰਤ ਨਾਲ ਬੋਲ ਜੇ ਸਾਨੂੰ, ਤੇ ਸਾਨੂੰ ਕੀ ਵੰਗਾਰਦਾ ਪਿਆ, ਮੈਂ ਤੁਹਾਡੇ ਮੂਹਰੇ ਪ੍ਰਵਾਸੀ ਲਿਆ ਕੇ ਖੜਾ ਦੂੰ। ਕੀ ਗੱਲ ਬਈ, ਸਾਡੇ ਪੰਜਾਬੀਆਂ ਦੇ ਚੂੜੀਆਂ ਪਾਈਆਂ ਤੇ ਉਹ ਪ੍ਰਵਾਸੀ ਵੀ ਕਿਸੇ ਦੇ ਜਵਾਕ ਹੈ, ਕੋਈ ਹੁਣ ਮੇਰਾ ਬੱਚਾ ਵੀ ਕਿਤੇ ਨੌਕਰੀ ਕਰਨ ਗਿਆ, ਉਹ ਵੀ ਕਿਸੇ ਦੇ ਬੱਚੇ ਹੈ, ਕੋਈ ਰੁਜ਼ਗਾਰ ਦੀ ਭਾਲ ਚ ਆਇਆ, ਯੂਪੀ ਬਿਹਾਰ ਬੰਨੀ ਰੁਜ਼ਗਾਰ ਇੰਨਾ ਹੈ ਨਹੀਂ, ਇਹ ਤਾਂ ਉਹਨਾਂ ਨੂੰ ਵਰਤਦੇ ਪਏ ਆ।
ਜੀ?
ਜੀ ਲਾਉਣਾ ਬੰਨ ਹੀ ਹੈ ਤੇ ਬੰਨ ਲਾਏ ਬਿਨਾਂ ਸਰਨਾ ਨਹੀਂ, ਕਿਉਂਕਿ ਹੁਣ ਪਾਣੀ ਸਿਰ ਤੋਂ ਉੱਪਰ ਦੀ ਹੋ ਚੁੱਕਿਆ। ਜਿਹੜੀ ਮੈਂ ਗੱਲ ਤੁਹਾਨੂੰ ਸੁਣਾ ਰਹੀ ਹਾਂ ਦਸ ਪੰਦਰਾਂ ਸਾਲ ਪੁਰਾਣੀ ਹੈ, ਕੰਮ ਤਾਂ ਦਸ ਪੰਦਰਾਂ ਸਾਲ ਪਹਿਲਾਂ ਹੋ ਰਿਹਾ ਹੈ। ਸਿਰ ਜੋੜ ਕੇ ਸੁਹਿਰਦ ਬੰਦੇ ਬਹਿੰਦੇ ਵੀ ਸੀ, ਇਹਨਾਂ ਦੀ ਗੱਲ ਚੱਲਦੀ ਨਹੀਂ ਸੀ। ਆਜ਼ਾਦੀ ਕਹਿੰਦੇ ਅੱਜ ਇਹਨਾਂ ਨੇ ਕਿੰਨਾ ਮਤਲਬ ਇਹਨਾਂ ਦਾ ਵਰਤਾਰਾ ਸ਼ੁਰੂ ਤੋਂ ਹੀ ਕਿੰਨਾ ਮੰਦਭਾਗਾ ਸੀ। ਸਰਦਾਰ simranjitsinghmann ਨੂੰ ਇਹਨਾਂ ਨੇ ਨਜ਼ਰਬੰਦ ਕੀਤਾ, ਪਰਮਿੰਦਰ ਝੋਟਾ ਮੁੰਡਾ ਨਸ਼ੇ ਛੁਡਾਉਂਦਾ, ਉਹਨੂੰ ਨਜ਼ਰਬੰਦ ਕੀਤਾ, ਸੀਰਾ ਢਿੱਲੋਂ ਮੁੰਡਾ ਉੱਥੇ ਨੇੜੇ ਤੇੜੇ ਦਾ ਹੀ ਆਕਲੀਏ ਪਿੰਡ ਦਾ ਸ਼ਾਇਦ, ਉਹਨੂੰ ਨਜ਼ਰਬੰਦ ਕੀਤਾ।
ਜੀ
ਤੋ ਇਹ ਹੁਣ ਭਗਵੰਤ ਮਾਨ ਦਾ ਫਰਜ਼ ਬਣ ਜਾਂਦਾ ਕਿ ਉਹ ਪੰਜਾਬ ਦੇ ਲੋਕਾਂ ਦਾ ਸਾਥ ਦੇਵੇ, ਤੇ ਉਹ ਜੇ ਉਹ ਭਵਿੱਖ ਵਿੱਚ ਜ਼ੀਰੋ ਹੀ ਹੋਣਾ ਤਾਂ ਫਿਰ ਤਾਂ ਪੱਕਾ ਹੀ ਹੈ। ਹੁਣ ਵੀ ਤੁਸੀਂ ਦੇਖ ਲਓ, ਜਦੋਂ ਆਹ ਆਪਣੀਆਂ ਲੋਕ ਸਭਾ ਸੀ, ਇਹ ਕਹਿੰਦਾ ਮੈਂ ਤਾਂ ਤੇਰਾਂ ਜ਼ੀਰੋ ਕਰ ਦੂੰ, ਲੋਕਾਂ ਨੇ ਤਿੰਨਾਂ ਤੇ ਖੜਾਤਾ ਸੀ ਇਹਨੂੰ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਦੱਸ ਦਿਆਂ, ਪਝੱਤਰ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਪੰਜਾਬ ਦੇ ਸਿਰ ਤੇ, ਤਾਂ ਮੇਰੇ ਸੁਹਿਰਦ ਭਰਾ ਨੇ ਆ ਕੇ ਨਾ ਭਗਵੰਤ ਮਾਨ ਨੇ ਆ ਸਿਰਫ ਦੋ ਢਾਈ ਤਿੰਨ ਸਾਲਾਂ ਦੇ ਵਿੱਚ ਇੱਕ ਲੱਖ ਕਰੋੜ ਦਾ ਨਵਾਂ ਕਰਜ਼ਾ ਲੈ ਲਿਆ।
ਪਰ ਸਰਕਾਰ ਕਹਿੰਦੀ ਕਿ
ਤੇ ਇਹ ਮੋਰਚਾ ਚੱਲੇਗਾ, ਚੱਲਣਾ ਚਾਹੀਦਾ ਵੀ ਹੈ ਤੇ ਬੰਨ ਵੀ ਲੱਗਣਾ ਚਾਹੀਦਾ। HARMAIL PREET ਜੀ, ਤੁਸੀਂ ਵੀ ਮੇਰੇ ਵਾਂਗੂ ਹੀ ਹੋ, ਤੁਸੀਂ ਵੀ ਪੰਜਾਬ ਦੇ ਹੀ ਬੱਚੇ ਹੋ, ਪੰਜਾਬ ਦਾ ਹੀ ਅੰਨ ਖਾਂਦੇ ਹੋ, ਪੰਜਾਬ ਦੀ ਹਵਾ 'ਚ ਸਾਹ ਲੈਂਦੇ ਹੋ, ਤੁਸੀਂ ਵੀ ਚਾਹੋਗੇ ਕਿ ਸਾਡਾ ਪੰਜਾਬ ਬਚਿਆ ਰਹੇ। ਢਾਈ ਕਰੋੜ ਲੋਕ ਇਸ ਪਾਣੀ ਨਾਲ ਪ੍ਰਭਾਵਿਤ ਹੋ ਰਹੇ ਨੇ। ਇਹ ਬੁੱਢਾ ਦਰਿਆ ਹੈ ਜਿਹਨੂੰ ਇਹਨਾਂ ਨੇ ਬੁੱਢਾ ਨਾਲਾ ਬਣਾਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab television ਤੇ ਮੈਂ HARMAIL PREET। ਦੋਸਤੋ, ਜਦੋਂ ਅਸੀਂ ਆਜ਼ਾਦੀ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਕਾਲੇ ਪਾਣੀਆਂ ਦਾ ਜ਼ਿਕਰ ਆਉਂਦਾ ਹੈ ਤੇ ਕਾਲੇ ਪਾਣੀਆਂ ਦਾ ਜ਼ਿਕਰ ਇੱਕ ਵਾਰੀ ਫੇਰ ਆਇਆ ਹੈ, ਫੇਰ ਹੋ ਰਿਹਾ ਹੈ। ਕਾਲੇ ਪਾਣੀਆਂ ਨੂੰ ਲੈ ਕੇ ਇਸ ਵੇਲੇ ਪੰਜਾਬ ਦੇ ਵਿੱਚ ਮੋਰਚਾਬੰਦੀ ਹੋ ਰਹੀ ਹੈ। ਅਸਲ ਦੇ ਵਿੱਚ ਲੁਧਿਆਣੇ 'ਚ ਕਦੇ ਕਲ-ਕਲ ਵਗਦਾ ਬੁੱਢਾ ਦਰਿਆ ਪਿਛਲੇ ਕੁਝ ਸਾਲਾਂ 'ਚ ਬੁੱਢਾ ਨਾਲਾ ਬਣ ਗਿਆ ਤੇ ਉਸ ਬੁੱਢੇ ਨਾਲੇ 'ਚ ਵਗਦਾ ਜ਼ਹਿਰੀਲਾ ਪਾਣੀ ਸਤਲੁਜ ਦੇ ਜ਼ਰੀਏ ਹੁੰਦਾ ਹੋਇਆ ਜੌੜੀਆਂ ਨਹਿਰਾਂ ਰਾਹੀਂ ਪੰਜਾਬ ਦੇ ਇੱਕ ਵੱਡੇ ਖਿੱਤੇ ਵਿੱਚ ਫੈਲਿਆ ਤੇ ਉਸ ਤੋਂ ਬਹੁਤ ਸਾਰੀਆਂ ਬਿਮਾਰੀਆਂ ਫੈਲੀਆਂ।
ਕਹਿੰਦੇ ਨੇ ਕਿ ਸਬਰ ਦੀ ਹੱਦ ਹੁੰਦੀ ਹੈ ਤੇ ਹੁਣ ਸ਼ਾਇਦ ਪੰਜਾਬੀਆਂ ਦਾ ਸਬਰ ਇਸ ਮੁੱਦੇ ਤੇ ਲਗਭਗ ਖਤਮ ਹੁੰਦਾ ਜਾ ਰਿਹਾ ਹੈ। ਕੁਝ ਲੋਕ ਜਾਗੇ ਨੇ, ਉੱਠੇ ਨੇ ਤੇ ਇਸ ਵਰਤਾਰੇ ਨੂੰ ਲੈ ਕੇ ਮੋਰਚਾਬੰਦੀ ਕਰਨੀ ਸ਼ੁਰੂ ਕੀਤੀ ਹੈ। ਕਾਲੇ ਪਾਣੀਆਂ ਦਾ ਇਹ ਮੋਰਚਾ ਕੀ ਹੈ? ਅਸਲ ਦੇ ਵਿੱਚ ਤੁਹਾਨੂੰ ਦੱਸ ਦਿਆਂ ਕਿ ਅੱਜ ਬਹੁਤ ਸਾਰੇ ਲੋਕਾਂ ਨੇ, ਕੁਝ ਸੁਹਿਰਦ ਆਗੂਆਂ ਨੇ ਇਹ ਕਾਲ ਦਿੱਤੀ ਸੀ ਕਿ ਲੁਧਿਆਣੇ ਦੇ ਵਿੱਚ ਇਕੱਠੇ ਹੋਣਾ ਤੇ ਇਸ ਦਰਿਆ ਦਾ, ਇਸ ਬੁੱਢੇ ਨਾਲੇ ਦਾ ਜਿਹੜਾ ਰਵਾਨੀ ਹੈ ਉਸ ਨੂੰ ਰੋਕਣਾ ਹੈ, ਬੰਨ੍ਹ ਲਾਉਣਾ ਹੈ, ਕਾਲੇ ਪਾਣੀਆਂ ਤੇ ਖਹਿੜਾ ਸੀ ਛੁਡਾਉਣਾ ਹੈ। ਬਹੁਤ ਸਾਰੀਆਂ ਖਬਰਾਂ ਸਵੇਰੇ ਆਈਆਂ ਕਿ ਸਰਕਾਰ ਨੇ ਜਾਂ ਸਰਕਾਰ ਦੇ ਪੁਲਿਸ ਤੰਤਰ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਗੂ ਸੀ, ਜਿਹੜੇ ਲੁਧਿਆਣੇ ਵੱਲ ਕੂਚ ਕਰਨ ਵਾਲੇ ਸੀ, ਉਹਨਾਂ ਨੂੰ ਸਵੇਰੇ ਦਿਨ ਚੜ੍ਹਦਿਆਂ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਸਾਡੇ ਨਾਲ ਇਸ ਪੂਰੇ ਮਾਮਲੇ ਤੇ ਚਰਚਾ ਕਰਨ ਲਈ ਅੱਜ ਸ਼੍ਰੋਮਣੀ akalidalamritsar ਦੇ ਆਗੂ ਬੀਬੀ ਰਾਜਿੰਦਰ ਕੌਰ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਾਲੇ ਪਾਣੀਆਂ ਦੇ ਮੋਰਚੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਇਸ ਪੂਰੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਾਂਗੇ। ਬੀਬੀ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਲੇ ਪਾਣੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਹੋ ਸਕਦਾ ਕਿ ਬਹੁਤ ਸਾਰੇ ਲੋਕ ਜਦੋਂ ਕਾਲੇ ਪਾਣੀਆਂ ਦਾ ਜ਼ਿਕਰ ਆਉਂਦਾ ਹੈ ਤੇ ਵਿੱਚ ਕਈ ਵਾਰੀ ਬੁੱਢੇ ਨਾਲੇ ਦਾ ਜਾਂ ਲੁਧਿਆਣੇ ਦਾ ਜ਼ਿਕਰ ਹੀ ਨਹੀਂ ਆਉਂਦਾ, ਤਾਂ ਕਾਲੇ ਪਾਣੀਆਂ ਦਾ ਇਹ ਮੋਰਚਾ ਅਸਲ ਦੇ ਵਿੱਚ ਹੈ ਕੀ?
HARMAIL PREET ਜੀ, kale pani da morcha ਇੱਕ ਬੁੱਢਾ ਦਰਿਆ ਜੋ ਕਿ ਲੁਧਿਆਣੇ ਨੂੰ ਮਤਲਬ ਵਗਦਾ ਸੀ, ਜਿਵੇਂ ਤੁਸੀਂ ਦੱਸ ਕੇ ਹਟੇ ਹੋ ਭੂਮਿਕਾ ਵਿੱਚ, ਉੱਥੇ ਡਾਈਂਗ ਫੈਕਟਰੀਆਂ ਵਾਲੇ ਜਾਂ ਹੋਰ ਫੈਕਟਰੀਆਂ ਵਾਲੇ ਆਪਣਾ ਕੈਮੀਕਲ ਸੁੱਟ ਰਹੇ ਆ ਔਰ ਲੁਧਿਆਣੇ ਦਾ ਸਾਰਾ ਸੀਵਰੇਜ ਦਾ ਗੰਦ ਵੀ ਉਹਦੇ 'ਚ ਪੈ ਰਿਹਾ ਔਰ ਉਹ ਇੰਨੀ ਭਿਆਨਕ ਮਾਤਰਾ 'ਚ ਪੈ ਰਿਹਾ, ਵੱਡੀ ਮਾਤਰਾ 'ਚ ਪੈ ਰਿਹਾ ਕਿ ਉਹਨੇ ਢਾਈ ਕਰੋੜ ਦੇ ਕਰੀਬ ਲੋਕਾਂ ਨੂੰ ਉਸ ਪਾਣੀ ਨੇ ਪ੍ਰਭਾਵਿਤ ਕੀਤਾ।
ਜੀ। ਜੀ। ਜੀ।
ਔਰ ਇਹ ਸੰਘਰਸ਼ ਅੱਜ ਦਾ ਨਹੀਂ ਚੱਲ ਰਿਹਾ, ਅੱਜ ਤੋਂ ਕਾਫੀ ਸਮਾਂ ਪਹਿਲਾਂ ਆਪਣੇ ਫਰੀਦਕੋਟ ਤੋਂ ਵੀਰ ਗੁਰਪ੍ਰੀਤ ਸਿੰਘ ਚੰਦਬਾਜਾ ਜੀ ਤੇ ਉਹਨਾਂ ਦੀ ਸਾਰੀ ਟੀਮ ਕੈਂਸਰ ਰੋਕੂ ਸੇਵਾ ਸੁਸਾਇਟੀ ਵਾਲੇ, ਤੇ ਇਹ ਬੜੇ ਚਿਰ ਤੋਂ ਇਸ ਤੇ ਕੰਮ ਕਰ ਰਹੇ ਨੇ।
ਜੀ। ਜੀ।
ਸੀਂਚੇਵਾਲ ਸਾਹਿਬ ਵੀ ਉਦੋਂ ਇਹਨਾਂ ਦੀ ਮਦਦ ਕਰਦੇ ਸੀ। ਮੈਂ ਤੁਹਾਨੂੰ ਦਸ ਪੰਦਰਾਂ ਸਾਲ ਬੈਕ ਦੀ ਗੱਲ ਸੁਣਾ ਰਹੀ ਹਾਂ।
ਜੀ ਜੀ।
ਇਹ ਮਤਲਬ ਉੱਥੇ ਜਾਂਦੇ, ਲੋਕਾਂ ਨੂੰ ਜਾਗਰੂਕ ਕਰਦੇ, ਕਿਉਂਕਿ ਆਪਣੇ ਲੋਕ ਥੋੜੇ ਆਲਸੀ ਹੋ ਚੁੱਕੇ ਨੇ। ਇਹ ਉਦੋਂ ਗੱਲ ਸ਼ੁਰੂ ਕਰਦੇ ਨੇ ਜਦੋਂ ਸਿਰ ਤੋਂ ਪਾਣੀ ਲਹਿ ਜੇ।
ਜੀ ਜੀ।
ਹੁਣ ਹਾਲਾਤ ਬਹੁਤ ਕ੍ਰਿਟੀਕਲ ਹੋਏ ਪਏ ਨੇ। ਲਾਗੇ ਤਾਗੇ ਜਿੱਥੇ ਇਹ ਮਤਲਬ ਰਲਦਾ ਜਾ ਕੇ, ਉੱਥੇ ਨੇੜੇ ਨੇੜੇ ਦੇ ਪਿੰਡਾਂ 'ਚ ਤਾਂ ਬਹੁਤ ਬੁਰੀ ਮਾਰ ਪੈ ਗਈ ਹੈ ਕੈਂਸਰ ਦੀ, ਕਾਲਾ ਪੀਲੀਆ, ਲਿਵਰ ਕੈਂਸਰ, ਹੋਰ ਬੜੀਆਂ ਬਿਮਾਰੀਆਂ, ਗੋਡਿਆਂ ਦੀਆਂ ਬਿਮਾਰੀਆਂ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ। ਜਦੋਂ ਇਹ ਹੁਣ ਸਿਰ ਤੋਂ ਪਾਣੀ ਵਗ ਗਿਆ ਤਾਂ ਹੁਣ ਆਪਣੇ ਸੁਹਿਰਦ ਲੋਕ, ਇੱਕ ਟੀਮ ਬਣੀ ਹੈ, ਕਾਲਾ ਪਾਣੀ ਮੋਰਚਾ ਟੀਮ ਜਿਹਦੇ ਵਿੱਚ amitojmaan ਜੀ ਹੈ, lakhasidhana ਜੀ ਹੈ, ਗੁਰਪ੍ਰੀਤ ਚੰਦਬਾਜਾ ਜੀ, ਇੱਕ ਫੌਜ ਦੇ ਕੋਈ ਕੈਪਟਨ ਸ਼ਾਇਦ ਰਿਟਾਇਰਡ ਨੇ, ਜਸਜੀਤ ਜੀ, ਇਹੋ ਜਿਹਾ ਕੋਈ ਮਤਲਬ ਉਹਨਾਂ ਦਾ ਸੁਹਿਰਦ ਜਿਹਾ ਨਾਂ ਹੈ।
ਜੀ,
ਮੇਰੇ ਕਹਿਣ ਦਾ ਮਤਲਬ ਵੀ ਇਹ ਬੁੱਢਾ ਦਰਿਆ ਹੈ, ਇਹ ਸਰਕਾਰ ਦਾ ਫਰਜ਼ ਸੀ। ਸਰਕਾਰ ਵਿੱਚ ਅੱਜ ਕੌਣ ਨੇ? ਭਗਵੰਤ ਮਾਨ ਜੀ। ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਦੇਖੋ, ਜਦੋਂ ਮੁੱਖ ਮੰਤਰੀ ਨਹੀਂ ਸੀ ਤਾਂ ਬੜੀ ਚਰਚਾ ਕਰਦੇ ਸੀ, ਜਿਵੇਂ ਆਪਾਂ ਸਿਰ ਜੋੜ ਕੇ ਬੈਠੇ ਹਾਂ, ਪ੍ਰਗਟ ਕਰ ਰਹੇ ਹਾਂ ਦੁੱਖ, ਇੱਕ ਫਿਕਰ ਪ੍ਰਗਟ ਕਰ ਰਹੇ ਹਾਂ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬ ਦੇ ਲੋਕਾਂ ਲਈ, ਸਾਡੀਆਂ ਨਸਲਾਂ ਲਈ, ਸਾਡੀਆਂ ਫਸਲਾਂ ਲਈ, ਕਿਉਂਕਿ ਫਸਲਾਂ ਵੀ ਜ਼ਹਿਰੀਲੀਆਂ ਹੋ ਰਹੀਆਂ ਤੇ ਨਸਲਾਂ ਨੈਚੁਰਲੀ ਕੈਂਸਰ ਦੀ ਮਾਰ ਹੇਠ ਆਉਣਗੀਆਂ, ਪਸ਼ੂ ਵੀ ਆਉਣਗੇ, ਉਹਨਾਂ ਪਸ਼ੂਆਂ ਦਾ ਅਸੀਂ ਦੁੱਧ ਪੀਵਾਂਗੇ ਅਸੀਂ ਨੈਚੁਰਲੀ।
ਜੀ।
ਤਾਂ ਇਹ ਭਗਵੰਤ ਮਾਨ ਬੜਾ ਮਤਲਬ ਵਧੀਆ ਬੋਲਦੇ ਹੁੰਦੇ ਸੀ, ਤੇ ਜਦੋਂ ਇਹਨਾਂ ਨੇ ਰਾਜ ਭਾਗ ਸੰਭਾਲਿਆ, ਪਤਾ ਨਹੀਂ ਕੀ ਰਾਜ ਭਾਗ ਦੇ ਵਿੱਚ ਇਹੋ ਜਿਹੀ ਮਾੜੀ ਸ਼ੈ ਹੀ ਕਵਾਂਗੇ ਕਿ ਸਾਡੇ ਲੋਕਾਂ ਨੂੰ ਆਪਣੇ ਲੋਕਾਂ ਨਾਲ ਇਹਨਾਂ ਨੂੰ ਉਹ ਮਸਲੇ ਵਿਸਰ ਗਏ, ਲੋਕਾਂ ਦਾ ਪਿਆਰ ਵੀ ਖਤਮ ਹੋ ਗਿਆ, ਲੋਕਾਂ ਲਈ ਜਿਹੜਾ ਇਹਨਾਂ ਦਾ ਮਤਲਬ ਸੀਗਾ ਸਨੇਹ ਜਾਂ ਲਗਾਵ, ਜਿਹਦੇ ਕਰਕੇ ਬਾਨਵੇਂ ਐਮ ਐਲ ਏ ਜਿਤਾਏ। ਹੁਣ ਤੁਹਾਡਾ ਵੀ ਤਜਰਬਾ ਬਹੁਤ ਲੰਮਾ ਤੇ ਮੇਰਾ ਵੀ, ਅੱਜ ਤੱਕ ਕਦੇ ਕਿਸੇ ਨੂੰ ਇੰਨੇ ਐਮ ਐਲ ਏ ਬਣੇ, ਕਿੰਨੀਆਂ ਸਰਕਾਰਾਂ ਦੇਖੀਆਂ ਆਪਾਂ, ਤੇ ਲੋਕਾਂ ਨੇ, ਲੋਕ ਬੜੇ ਤਪੇ ਪਏ ਸੀ।
ਜੀ ਬਿਲਕੁਲ।
ਅਕਾਲੀਆਂ ਨੇ ਰੱਜ ਕੇ ਲੁੱਟਿਆ, ਕਾਂਗਰਸੀਆਂ ਦੇ ਰਾਜ ਵਿੱਚ ਰੱਜ ਕੇ ਨਸ਼ਾ ਆਇਆ, ਅਕਾਲੀਆਂ ਦੇ ਰਾਜ ਵਿੱਚ ਆਇਆ ਤੇ ਕਾਂਗਰਸ ਦੇ ਰਾਜ ਵਿੱਚ ਫੈਲਿਆ।
ਜੀ। ਫੈਲਿਆ
ਇਹਨਾਂ ਦੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ ਵੀ ਮੈਂ ਨਸ਼ਾ ਬੰਦ ਕਰੂੰ। ਆਪਾਂ ਇਹਨਾਂ ਲੋਕਾਂ ਤੋਂ ਦੁਖੀ ਹੋਏ ਪਏ ਸੀ ਪੰਜਾਬ ਦੇ ਲੋਕ ਕਿ ਇਹਨਾਂ ਨੇ ਵਾਅਦੇ ਕੀ ਕਰਦੇ ਐ, ਕਰਦੇ ਕੀ ਐ, ਕਤਰਦੇ ਕੀ ਐ, ਇੱਕ ਇਹ ਪਦਾਰਥਵਾਦ ਨੂੰ ਹੀ ਹੋ ਗਏ ਕਿ ਘਰ ਭਰ ਲਈਏ, ਪੁਸ਼ਤਾਂ ਤੱਕ ਦਾ ਜੋੜ ਲਈਏ, ਤੇ ਇਹਨਾਂ ਨੇ ਸਾਡੇ ਮਸਲੇ ਵਿਸਾਰਤੇ।
ਜੀ ਜੀ ਜੀ।
ਅਸੀਂ ਲੋਕਾਂ ਨੇ ਦੁਖੀ ਹੋ ਕੇ ਇਹ ਨਾ ਕਹਿਣ ਵੀ ਭਗਵੰਤ ਮਾਨ ਨੂੰ ਅਸੀਂ ਕੋਈ ਉਹ ਵੋਟ ਪਾਈ ਸੀ, ਇਹਨਾਂ ਨੂੰ ਉਹਨਾਂ ਲੋਕਾਂ ਦੇ ਵਿਰੋਧ ਦੀ ਵੋਟ ਪਾਈ ਸੀ, ਕਿਉਂਕਿ ਉਹਨਾਂ ਸਰਕਾਰਾਂ ਦਾ ਵਿਰੋਧ ਸੀ ਆਪਣੇ ਮਨ 'ਚ।
ਖੁਦ ਭਗਵੰਤ ਮਾਨ ਵੀ ਖੁਦ ਭਗਵੰਤ ਮਾਨ ਵੀ ਕਹਿੰਦੇ ਰਹੇ ਨੇ ਕਿ ਪੰਜਾਬ ਦੇ ਲੋਕ ਅਸਲ ਦੇ ਵਿੱਚ ਕਿਸੇ ਨੂੰ ਜਿਤਾਉਣ ਲਈ ਨਹੀਂ, ਕਿਸੇ ਦੂਜੇ ਨੂੰ ਹਰਾਉਣ ਲਈ ਵੋਟ ਕਰਦੇ।
ਇਹ ਸੱਚਾਈ ਹੈ। ਹਰਾਉਣਾ ਵੀ ਬਣਦਾ ਸੀ ਕਿਉਂਕਿ ਉਹਨਾਂ ਲੋਕਾਂ ਨੇ ਸਾਡੇ ਜਜ਼ਬਾਤਾਂ ਨਾਲ ਖੇਡੇ।
ਜੀ ਜੀ
ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਬਾਦਲ ਕਹਿੰਦਾ ਰਾਜ ਸੀ।
ਜੀ
ਕੈਪਟਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਮੈਂ ਬੇਅਦਬੀ ਦਾ ਇਨਸਾਫ ਦੇਊਂ, ਨਹੀਂ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਵੀ ਉਹੀ ਗੇਮ ਖੇਡੀ, ਸਾਡੇ ਜਜ਼ਬਾਤਾਂ ਨਾਲ ਖੇਡੇ। ਕੈਪਟਨ ਨੇ ਵੀ ਇਹੀ ਕਿਹਾ, ਭਗਵੰਤ ਮਾਨ ਨੇ ਵੀ ਇਹੀ ਕਿਹਾ, ਮੈਂ ਕੇਜਰੀਵਾਲ ਸਾਹਿਬ ਵੀ ਵਾਕੇ ਬੋਲ ਕੇ ਗਏ, ਬੇਅਦਬੀ ਦਾ ਇਨਸਾਫ ਦੇਵਾਂਗੇ, ਨਸ਼ਾ ਬੰਦ ਕਰਾਂਗੇ, ਤੇ ਦੱਸੋ ਕਿਸੇ ਗੱਲ ਤੇ ਪਹਿਰਾ ਦਿੱਤਾ? ਇਹ ਬੁੱਢਾ ਦਰਿਆ ਹੈ, ਬੁੱਢਾ ਨਾਲਾ ਨਹੀਂ, ਜਿਨ੍ਹਾਂ ਨੂੰ ਇੰਨਾ ਸਵਾਰਥੀ ਲੋਕਾਂ ਨੇ ਬੁੱਢਾ ਨਾਲਾ ਬਣਾਤਾ।
ਜੀ।
ਜੇ ਅੱਜ ਕੋਈ ਕੈਮੀਕਲ ਫੈਕਟਰੀਆਂ ਵਾਲੇ ਅਗਰ ਕੈਮੀਕਲ ਪਾ ਰਹੇ ਹੈ ਤੇ ਉਲਟਾ ਸਾਨੂੰ ਮਤਲਬ ਉਹ ਡਾਂਟਦੇ ਪਏ ਹੈ ਕਿ ਅਸੀਂ ਤਾਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਵੀ ਉਹਨੂੰ ਕਿਹਨੇ ਅਧਿਕਾਰ ਦਿੱਤਾ ਸਾਡੇ ਨਾਲ ਸਾਡੇ ਮਤਲਬ ਖੇਡਣ ਦਾ, ਸਾਡੇ ਸਰੀਰ ਖਰਾਬ ਕਰਨ ਦਾ ਜਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਅਧਿਕਾਰ ਕਿਹਨੇ ਦਿੱਤਾ ਉਹਨਾਂ ਨੂੰ? ਇਹ ਸਰਕਾਰਾਂ ਨੇ ਖੇਡਦਾ। ਜਦ ਭਗਵੰਤ ਮਾਨ 'ਚ ਜਾਨ ਹੋਵੇ ਤਾਂ ਫੈਕਟਰੀ ਮਾਲਕ ਇੰਨੀ ਜੁਰਤ ਨਾਲ ਬੋਲਦੇ ਸਾਨੂੰ ਤੇ ਸਾਨੂੰ ਕੀ ਵੰਗਾਰਦਾ ਪਿਆ, ਮੈਂ ਤੁਹਾਡੇ ਮੂਹਰੇ ਪ੍ਰਵਾਸੀ ਲਿਆ ਕੇ ਖੜਾ ਦੂੰ। ਕੀ ਗੱਲ ਬਈ, ਸਾਡੇ ਪੰਜਾਬੀਆਂ ਦੇ ਚੂੜੀਆਂ ਪਾਈਆਂ? ਇਹ ਭਗਵੰਤ ਮਾਨ ਨਖਿੱਧ ਬੰਦਾ ਹੈ।
ਜੀ।
ਜੇ ਨਖਿੱਧ ਨਾ ਹੁੰਦਾ ਤਾਂ ਉਹਦੀ ਹਿੰਮਤ ਕਿਵੇਂ ਪੈਂਦੀ ਸੀ ਫੈਕਟਰੀ ਵਾਲੇ ਦੀ? ਇੱਕ ਚੋਰ ਉੱਤੋਂ ਚਤਰ, ਇੱਕ ਤਾਂ ਤੂੰ ਸਾਡੇ ਲੋਕਾਂ ਨੂੰ ਮਾਰ ਰਿਹਾ, ਸਾਡੇ ਪੰਜਾਬ ਨੂੰ ਮਾਰ ਰਿਹਾ, ਸਾਡੇ ਨਵ ਜੰਮੇ ਬੱਚਿਆਂ ਨੂੰ ਕੈਂਸਰ ਹੋ ਰਿਹਾ, ਮੰਦਬੁੱਧੀ ਬੱਚੇ ਪੈਦਾ ਹੋ ਰਹੇ, ਲੁੱਲੇ ਪਾਂਗਲੇ ਬੱਚੇ ਪੈਦਾ ਹੋ ਰਹੇ, ਤੇ ਉਲਟਾ ਤੂੰ ਡਾਂਟਦਾ ਪਿਆ ਪੰਜਾਬੀਆਂ ਨੂੰ ਕਿ ਮੈਂ ਭਾਈ ਤੁਹਾਨੂੰ ਐਂ ਕਰ ਦੂੰ, ਤੁਹਾਨੂੰ ਐਂ ਕਰ ਦੂੰ, ਤੁਹਾਡੇ ਮੂਹਰੇ ਮੈਂ ਮਤਲਬ ਪ੍ਰਵਾਸੀ ਲਿਆ ਕੇ ਖੜਾ ਦੂੰ।
ਜੀ। ਜੀ।
ਤੇ ਉਹ ਪ੍ਰਵਾਸੀ ਵੀ ਕਿਸੇ ਦੇ ਜਵਾਕ ਹੈ ਕੋਈ। ਹੁਣ ਮੇਰਾ ਬੱਚਾ ਵੀ ਕਿਤੇ ਨੌਕਰੀ ਕਰਨ ਗਿਆ, ਉਹ ਵੀ ਕਿਸੇ ਦੇ ਬੱਚੇ ਹੈ, ਕੋਈ ਰੁਜ਼ਗਾਰ ਦੀ ਭਾਲ ਚ ਆਇਆ, ਯੂਪੀ ਬਿਹਾਰ ਬੰਨੀ ਰੁਜ਼ਗਾਰ ਇੰਨਾ ਹੈ ਨਹੀਂ, ਇਹ ਤਾਂ ਉਹਨਾਂ ਨੂੰ ਵਰਤਦੇ ਪਏ ਹੈ। ਸਾਨੂੰ ਕੀ ਅਧਿਕਾਰ ਹੈ? ਉਹ ਫੈਕਟਰੀ ਮਾਲਕ ਆਪਦੇ ਬੱਚੇ ਨੂੰ ਭੇਜੇ ਪਹਿਲਾਂ। ਜਿਵੇਂ ਗੁਰੂ ਸਾਹਿਬ ਨੇ ਜ਼ੁਲਮ ਦਾ ਖਾਤਮਾ ਕਰਨਾ ਸੀ ਨਾ, ਪਹਿਲਾਂ ਆਪਣੇ ਬੱਚੇ ਸ਼ਹੀਦ ਕਰਾਏ, ਬਾਅਦ ਚ ਸਿੱਖਾਂ ਦੀ ਵਾਰੀ ਆਈ ਸੀ। ਤੇ ਉਹ ਫੈਕਟਰੀ ਮਾਲਕ ਨੂੰ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਦਿੰਦੀ ਆ ਕਿ ਪੰਜਾਬ ਦੇ ਅਣਖੀ ਲੋਕ ਹੈ ਇਹ, ਇੰਨੇ ਐ ਨਹੀਂ ਹੈਗੇ ਵੀ ਤੂੰ ਡਰਾ ਤਾ ਤੇ ਡਰ ਜਾਣਗੇ ਤੇਰੇ ਤੋਂ।
ਅੱਛਾ, ਇਸ ਤੋਂ ਪਹਿਲਾਂ ਵੀ ਬੁੱਢੇ ਨਾਲੇ ਦਾ ਜ਼ਿਕਰ ਅਕਸਰ ਹੁੰਦਾ ਰਿਹਾ। ਬਹੁਤ ਸਾਰੀਆਂ ਤੰਜ਼ੀਮਾਂ, ਤੁਸੀਂ ਭਗਵੰਤ ਮਾਨ ਹੋਰਾਂ ਦਾ ਜ਼ਿਕਰ ਵੀ ਕੀਤਾ ਹੈ, ਗੁਰਪ੍ਰੀਤ ਚੰਦ ਬਾਜਾਂ ਦਾ ਜ਼ਿਕਰ ਵੀ ਕੀਤਾ, ਉਹਨਾਂ ਦੇ ਨਾਲ ਹੀ ਕੁਲਤਾਰ ਸਿੰਘ ਸੰਧਵਾਂ ਵੀ ਹੋਇਆ ਕਰਦੇ ਸੀ। ਇਹ ਇਹ ਸਾਰੇ ਲੋਕ ਇਹ ਗੱਲ ਤਾਂ ਕਰਦੇ ਰਹੇ ਦਬਵੇਂ ਸੁਰ 'ਚ ਜਾਂ ਉੱਚੇ ਸੁਰ 'ਚ ਕਰਦੇ, ਸੀਚੇਵਾਲ ਸਾਹਿਬ ਵੀ ਸੀ, ਜਸਵੰਤ ਜ਼ਫਰ ਸਾਹਿਬ ਵੀ ਉੱਥੇ ਇੱਕ ਸਮਾਗਮ ਕਰਕੇ ਲੋਕਾਂ ਨੂੰ ਚੇਤਨ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਜਿਹੜੇ ਵੱਡੇ ਸ਼ਾਇਰ ਨੇ।
ਸੀਚੇਵਾਲ ਸਾਹਿਬ ਵੀ ਸੀ।
ਤਾਂ ਉਹ ਉਹਨਾਂ ਦਾ ਤਾਂ ਕੋਈ ਹੱਲ ਨਿਕਲਿਆ ਨਹੀਂ। ਹੁਣ ਫਿਰ ਇਹ ਗੱਲ ਮੋਰਚੇ ਤੱਕ ਆ ਗਈ। ਤਾਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿੱਦਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਬੁੱਢੇ ਨਾਲੇ ਨੂੰ ਬੰਨ੍ਹ ਲਾ ਦੇਣਾ ਜਾਂ ਕੁਝ ਕਰ ਦੇਣਾ, ਅਸਲ ਦੇ ਵਿੱਚ ਪ੍ਰੋਗਰਾਮ ਸੀ ਕੀ?
HARMAIL PREET ਜੀ, ਲਾਉਣਾ ਬੰਨ ਹੀ ਹੈ ਤੇ ਬੰਨ ਲਾਏ ਬਿਨਾਂ ਸਰਨਾ ਨਹੀਂ, ਕਿਉਂਕਿ ਹੁਣ ਪਾਣੀ ਸਿਰ ਤੋਂ ਉੱਪਰ ਦੀ ਹੋ ਚੁੱਕਿਆ।
ਜੀ
ਜਿਹੜੀ ਮੈਂ ਗੱਲ ਤੁਹਾਨੂੰ ਸੁਣਾ ਰਹੀ ਹਾਂ ਦਸ ਪੰਦਰਾਂ ਸਾਲ ਪੁਰਾਣੀ ਹੈ, ਕੰਮ ਤਾਂ ਦਸ ਪੰਦਰਾਂ ਸਾਲ ਪਹਿਲਾਂ ਹੋ ਰਿਹਾ ਹੈ।
ਜੀ
ਸਿਰ ਜੋੜ ਕੇ ਸੁਹਿਰਦ ਬੰਦੇ ਬਹਿੰਦੇ ਵੀ ਸੀ, ਇਹਨਾਂ ਦੀ ਗੱਲ ਚੱਲਦੀ ਨਹੀਂ ਸੀ। ਸੀਚੇਵਾਲ ਸਾਹਿਬ ਹੁਣ ਤੱਕ ਤਾਂ ਕਹਿੰਦੇ ਹੁੰਦੇ ਸੀ ਵੀ ਮੈਂ ਠੇਕਾ ਹੀ ਲਿਆ ਹੋਇਆ ਸ਼ੁੱਧ ਪਾਣੀ ਦਾ ਤੇ ਹਵਾ ਦਾ, ਤੇ ਹੁਣ ਜਦੋਂ ਉਹਨਾਂ ਨੂੰ ਮਤਲਬ ਰਾਜ ਸਭਾ ਦਾ ਮੈਂਬਰ ਬਣਾਤਾ, ਹੁਣ ਉਹਦੇ ਅੱਖਾਂ ਹੀ ਚੁੱਪ ਹੋ ਬੰਦ ਹੋ ਗਈਆਂ ਤੇ ਕੰਨ ਬੋਲੇ ਹੋਏ ਪਏ ਆ।
ਜੀ ਜੀ
ਅੱਜ ਉਹਨਾਂ ਨੂੰ ਨਹੀਂ ਦਿਖਦਾ। ਜੀਰੇ ਫੈਕਟਰੀ ਤੇ ਜਾ ਕੇ ਨਾ ਸੀਚੇਵਾਲ ਸਾਹਿਬ ਫੈਕਟਰੀ ਦੇ ਹੱਕ 'ਚ ਬੋਲੀ ਜਾਣ, ਤੇ ਉਦੋਂ ਫਿਰ ਲੋਕਾਂ ਨੇ ਕਿਹਾ ਸੀ ਵੀ ਸੀਚੇਵਾਲ ਸਾਹਿਬ ਆ ਪਾਣੀ ਤੁਸੀਂ ਪੀ ਲਓ।
ਜੀ ਹੂੰ ਹੂੰ
ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ, ਆਪਾਂ ਵੀਡੀਓ ਸਾਰਿਆਂ ਨੇ ਵੇਖੀਆਂ, ਅਸੀਂ ਉਸ ਮੋਰਚੇ ਦਾ ਹਿੱਸਾ ਵੀ ਬਣਦੇ ਰਹੇ ਹਾਂ ਜਿਹੜਾ ਆਪਣਾ ਜੀਰੇ ਫੈਕਟਰੀ ਦੇ ਮਤਲਬ ਸ਼ਰਾਬ ਵਾਲੀ ਫੈਕਟਰੀ ਦਾ ਲੱਗਿਆ ਸੀ। ਤੇ ਕਹਿਣ ਦਾ ਮਤਲਬ ਵੀ ਇਹ ਹੁਣ ਸਿਰ ਤੋਂ ਪਾਣੀ ਉੱਪਰ ਦੀ ਹੋ ਚੁੱਕਿਆ, ਬੰਨ ਲਾਇਆ ਹੀ ਕਰਨਾ।
ਜੀ ਜੀ
ਜੇ ਸਰਕਾਰ ਸੁਹਿਰਦ ਹੋਊਗੀ ਤੇ ਜੇ ਸਰਕਾਰ ਨੇ ਲਿਖਿਆ ਹੀ ਆਏ ਹੈ ਵੀ ਲੋਕਾਂ ਨੂੰ ਮਰਵਾਉਣਾ ਹੈ ਤੇ ਫਿਰ ਬਲਦੀ ਦੇ ਬੂਥੇ ਪੰਜਾਬ ਨੂੰ ਪਾਉਣਾ ਹੈ, ਤੇ ਫਿਰ ਆਪਦਾ ਪੜ੍ਹਿਆ ਵਿਚਾਰ ਲੈਣ ਵੀ ਕੀ ਬਣਾਉਣਾ ਚਾਹੁੰਦੇ ਇਹ।
ਅੱਛਾ, ਅੱਜ ਕੁਛ ਅਗਰ ਲੋਕ ਉੱਥੇ ਜਾਣਾ ਚਾਹੁੰਦੇ ਸੀ, ਲੋਕ ਜਾਂਦੇ ਉੱਥੇ ਆਪਣੀ ਆਵਾਜ਼ ਬੁਲੰਦ ਕਰਦੇ, ਤਾਂ ਇਹਦੇ ਵਿੱਚ ਕੋਈ ਐਡੀ ਵੱਡੀ ਗੱਲ ਨਹੀਂ ਸੀ, ਲੇਕਿਨ ਉਹ ਸਿਰਫ ਲੁਧਿਆਣੇ ਦੇ ਵਿੱਚ ਚੀਜ਼ਾਂ ਹੋਣੀਆਂ ਸੀਗੀਆਂ। ਹੁਣ ਜਿਸ ਢੰਗ ਨਾਲ ਸਰਕਾਰ ਨੇ ਇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਸਵੇਰੇ ਸਵੇਰੇ ਲੋਕਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਦਿੱਤਾ, ਉਹਦੇ ਨਾਲ ਇਹ ਹੋਇਆ ਕਿ ਹਰ ਸ਼ਹਿਰ ਦੇ ਵਿੱਚ ਇੱਕ ਮੋਰਚਾ ਮੋਰਚਾ ਲੱਗ ਗਿਆ। ਤਾਂ ਇਸ ਨੂੰ ਦਬਾਉਣ ਲਈ ਸਰਕਾਰ ਨੂੰ ਫਿਰ ਇੰਨੀ ਕੀ ਲੋੜ ਪਈ ਸੀ?
ਦੇਖੋ ਜੀ, ਸਾਡਾ ਲੋਕਤਾਂਤਰਿਕ ਹੱਕ ਹੈ, ਕਿਸੇ ਵੀ ਚੀਜ਼ ਲਈ ਅਸੀਂ ਆਪਦਾ ਮਤਲਬ ਧਰਨਾ ਵੀ ਦੇ ਸਕਦੇ ਹਾਂ, ਪੀਸਫੁਲੀ ਆਪਦਾ ਪ੍ਰੋਟੈਸਟ ਕਰ ਸਕਦੇ ਹਾਂ, ਵਿਚਾਰ ਵਿਮਰਸ਼ ਕਰ ਸਕਦੇ ਹਾਂ, ਜਿਹਨੂੰ ਆਪਾਂ ਕਈ ਬੋਲਣ ਦੀ ਆਜ਼ਾਦੀ ਕਹਿੰਦੇ ਹਾਂ।
ਜੀ
ਅੱਜ ਇਹਨਾਂ ਨੇ ਕਿੰਨਾ ਮਤਲਬ ਇਹਨਾਂ ਦਾ ਵਰਤਾਰਾ ਸ਼ੁਰੂ ਤੋਂ ਹੀ ਕਿੰਨਾ ਮੰਦਭਾਗਾ ਸੀ। ਸਰਦਾਰ simranjitsinghmann ਨੂੰ ਇਹਨਾਂ ਨੇ ਨਜ਼ਰਬੰਦ ਕੀਤਾ, ਪਰਮਿੰਦਰ ਝੋਟਾ ਮੁੰਡਾ ਨਸ਼ੇ ਛੁਡਾਉਂਦਾ ਉਹਨੂੰ ਨਜ਼ਰਬੰਦ ਕੀਤਾ, ਸੀਰਾ ਢਿੱਲੋਂ ਮੁੰਡਾ ਉੱਥੇ ਨੇੜੇ ਤੇੜੇ ਦਾ ਹੀ ਆਕਲੀਏ ਪਿੰਡ ਦਾ ਸ਼ਾਇਦ, ਉਹਨੂੰ ਨਜ਼ਰਬੰਦ ਕੀਤਾ।
ਜੀ
ਮੈਂ ਕਹਿੰਦੀ ਵੀ ਕਈ ਨੇਤਾ ਜਿਨ੍ਹਾਂ ਦੇ ਨਾਮ ਮੈਨੂੰ ਵਿਸਰ ਗਏ ਆ, ਜਿਹੜੇ ਇਹਨਾਂ ਨੂੰ ਲੱਗਦੇ ਸੀ ਕਿ ਇਸ ਸਮਾਜ ਨੂੰ ਕੁਝ ਜੋੜ ਸਕਦੇ ਆ ਜਾਂ ਇਹਨਾਂ ਦੇ ਰਾਹੀਂ ਲੋਕ ਜਾ ਸਕਦੇ ਆ, ਸਭ ਨੂੰ ਇਹਨਾਂ ਨੇ ਨਜ਼ਰਬੰਦ ਕੀਤਾ।
ਜੀ
ਤੇ ਤੁਸੀਂ ਇਹ ਜਾਣਦੇ ਹੋ ਭਲੀ ਭਾਂਤ ਵੀ ਜਿਸ ਚੀਜ਼ ਨੂੰ ਆਪਾਂ ਜਿੰਨਾ ਦਬਾਉਂਦੇ ਹਾਂ ਉਨੀ ਵੱਧ ਉਛਲਦੀ ਹੈ। ਔਰ ਪਚਾਨਵੇਂ ਪਰਸੈਂਟ ਲੋਕਾਂ ਨੂੰ ਘਰੇ ਨਜ਼ਰਬੰਦ ਕਰਕੇ ਇਹਨਾਂ ਨੇ ਫਿਰ ਵੀ ਲੀਡਰਾਂ ਨੂੰ, ਜਨਤਾ ਤਾਂ ਬਹੁਤ ਪਹੁੰਚੀ ਵੀ ਉੱਥੇ।
ਜੀ
ਹੁਣ ਮੈਂ ਜੁੜੀ ਹੋਈ ਹਾਂ, ਮੇਰਾ ਬੱਚਾ ਉੱਥੇ ਪਹੁੰਚਿਆ ਹੋਇਆ ਨਿਰਭਉਪ੍ਰੀਤ ਸਿੰਘ, ਉਹਦੇ ਤੋਂ ਮੈਂ ਪਲ ਪਲ ਦੀ ਖਬਰ ਲੈ ਰਹੀ ਹਾਂ ਕਿ ਸੰਗਤ ਆਪਣੀ ਬਹੁਤ ਪਹੁੰਚੀ ਵੀ ਹੈ।
ਔਰ ਸਰਦੀ ਦਾ ਟਾਈਮ ਹੈ, ਲੋਕ ਸਾਡੇ ਸੁਹਿਰਦ ਨੇ ਔਰ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋਏ ਨੇ ਤੇ ਜਾਗਣਾ ਉਹਨਾਂ ਨੂੰ ਪੈਣਾ ਵੀ ਆ। ਤੇ ਮੋਰਚਾ ਅਸੀਂ ਜਿੱਤਾਂਗੇ। ਤੇ ਮੋਰਚਾ ਸਰਕਾਰ ਨੂੰ ਜੇ ਚੰਗੀ ਹੋਵੇ, ਭਗਵੰਤ ਮਾਨ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਵੀ ਤੁਸੀਂ ਵੀਡੀਓ ਵੇਖੀ ਵੀ ਹੋਣੀ ਤੇ ਵੇਖ ਵੀ ਲਈਓ, ਕਿਵੇਂ ਆਪਣੇ ਤੋਂ ਵੀ ਜ਼ਿਆਦਾ ਫਿਕਰ ਨਾਲ ਗੱਲ ਕਰਦੇ ਸੀ, ਜਾਂ ਤਾਂ ਸ਼ਬਦੀ ਜਾਲ ਬੁਣਦੇ ਸੀ, ਕਿਉਂਕਿ ਹਰ ਗੱਲ 'ਚ ਇਹ ਸਾਨੂੰ ਐਂ ਕਹਿੰਦੇ ਸੀ ਮੈਂ ਤੁਹਾਡੇ ਵਰਗਾ, ਮੇਰਾ ਹਰਾ ਪੈਨ ਚੱਲੂ, ਮੈਂ ਗਰੀਬ ਮਾਸਟਰ ਦਾ ਮੁੰਡਾ, ਮਹਿੰਦਰ ਮਾਸਟਰ ਦਾ, ਮੈਂ ਸੱਥਾਂ 'ਚੋਂ ਸਰਕਾਰ ਚੱਲੂ, ਸਾਰੇ ਇਹਨਾਂ ਦੇ ਲਾਰੇ ਸੀ।
ਜੀ ਜੀ ਜੀ,
ਹੁਣ ਆਹ ਪਿਛਲੇ ਦਿਨੀ ਮੈਂ ਲੋਕ ਸਭਾ 'ਚ ਸਰਦਾਰ ਮਾਨ ਦੀ ਕੰਪੇਨ ਚਲਾਉਣ ਗਈ ਤਾਂ ਸੁਹਾਣਾ ਸਾਹਿਬ ਗੁਰਦੁਆਰਾ ਹੈ ਉੱਥੇ ਸਾਡੀਆਂ ਧੀਆਂ ਉੱਚੇ ਟਾਵਰ ਤੇ ਬੈਠੀਆਂ ਸੀ, ਪੰਤਾਲੀ ਡਿਗਰੀ ਤਾਪਮਾਨ ਸੀ, ਪੰਤਾਲੀ ਡਿਗਰੀ, ਕਲਪਨਾ ਕਰਕੇ ਵੇਖੋ ਵੀ ਆਪਾਂ ਏਸੀਆਂ 'ਚ ਬਹਿੰਦੇ ਹਾਂ ਤੇ ਉਦੋਂ ਫਿਰ ਅੰਨੇ ਹੋ ਜਾਂਦੇ ਆ।
ਜੀ, ਜੀ,
ਕੋਲੋਂ ਦੀ ਉੱਥੋਂ ਮੀਤ ਹੇਅਰ ਲੰਘ ਜਾਂਦਾ ਸੀ, ਕੋਲੋਂ ਬੀਬੀ ਭਰਾਜ ਲੰਘ ਜਾਂਦੀ ਸੀ, ਅਮਨ ਅਰੋੜਾ ਲੰਘ ਜਾਂਦਾ ਸੀ। ਤੇ ਮੈਨੂੰ ਨਾ, ਮੈਂ ਉਹਨਾਂ ਦੇ ਕੋਲ ਗਈ, ਇਲੈਕਸ਼ਨ ਦੇ ਦਿਨਾਂ 'ਚ ਆਪਾਂ ਹਰ ਇੱਕ ਕੋਲ ਜਾਂਦੇ ਹਾਂ, ਪਰ ਮੈਂ ਉਹਨਾਂ ਦਾ ਦੁੱਖ ਸੁਣਨ ਗਈ। ਸੁਹਾਣਾ ਸਾਹਿਬ ਗੁਰਦੁਆਰੇ ਵੀ ਮੱਥਾ ਟੇਕਿਆ ਤੇ ਉਹਨਾਂ ਦੀ ਵੀਡੀਓਜ਼ ਮੇਰੇ ਤੋਂ ਪ੍ਰਾਪਤ ਕਰ ਸਕਦੇ ਹੋ। ਤਾਂ ਉਹ ਕਹਿੰਦੇ ਸਾਡੇ ਦੁਆਲੇ ਇੱਕ ਕੰਧ ਬਣਾ ਦਿੰਦਾ ਭਗਵੰਤ ਮਾਨ ਦੀ ਪੁਲਿਸ, ਬਹੁਤ ਵੱਡੀ ਕੰਧ। ਉਹ ਕਹਿੰਦੇ ਹੁਣ ਤੁਸੀਂ ਮੋਰਚਾ ਲਾਈ ਬੈਠੇ ਹੋ, ਫਿਰ ਤੁਹਾਨੂੰ ਇਹੋ ਜਿਹਾ ਮਤਲਬ ਧਰਾਵਾਂ ਲਾ ਕੇ ਸਿੱਟਾਂਗੇ, ਫਿਰ ਤੁਸੀਂ ਇਹ ਹੁਣ ਮੰਗ ਰਹੇ ਹੋ ਨਾ ਵੀ ਸਾਨੂੰ ਟੀਚਰ ਪੱਕੇ ਕਰੋ, ਤੁਸੀਂ ਇਹਨਾਂ ਜੋਗੇ ਵੀ ਨਹੀਂ ਰਹਿਣਾ। ਇਹ ਜਾਏ ਭਗਵੰਤ ਮਾਨ, ਇਹਨੇ ਸਾਡੇ ਨਾਲ ਬੜੇ ਝੂਠੇ ਵਾਅਦੇ ਕੀਤੇ ਵੀ ਮੈਂ ਗਰੀਬ ਘਰ ਦਾ, ਸਾਨੂੰ ਤੇ ਚੱਲਿਆ, ਤਾਂ ਹੀ ਅਸੀਂ ਇਹਨੂੰ ਇੰਨਾ ਮਤਲਬ ਸਮਰਥਨ ਦਿੱਤਾ। ਤੁਸੀਂ ਵੀ ਦਿੱਤਾ ਹੋਏਗਾ, ਹਰ ਬੰਦੇ ਨੇ, ਮੈਂ ਵੀ ਉਹਨਾਂ 'ਚ ਸ਼ਾਮਲ ਹਾਂ, ਗਲਤੀ ਸਾਡੇ ਸਾਰਿਆਂ ਤੋਂ ਹੀ ਹੋਈ ਹੈ।
ਜੀ।
ਤੋ ਇਹ ਹੁਣ ਭਗਵੰਤ ਮਾਨ ਦਾ ਫਰਜ਼ ਬਣ ਜਾਂਦਾ ਕਿ ਉਹ ਪੰਜਾਬ ਦੇ ਲੋਕਾਂ ਦਾ ਸਾਥ ਦੇਵੇ, ਤੇ ਉਹ ਜੇ ਉਹ ਭਵਿੱਖ ਵਿੱਚ ਜ਼ੀਰੋ ਹੀ ਹੋਣਾ ਤਾਂ ਫਿਰ ਤਾਂ ਪੱਕਾ ਹੀ ਹੈ। ਹੁਣ ਵੀ ਤੁਸੀਂ ਦੇਖ ਲਓ, ਜਦੋਂ ਆਹ ਆਪਣੀਆਂ ਲੋਕ ਸਭਾ ਸੀ, ਇਹ ਕਹਿੰਦਾ ਸੀ ਮੈਂ ਤਾਂ ਤੇਰਾਂ ਜ਼ੀਰੋ ਕਰ ਦੂੰ, ਲੋਕਾਂ ਨੇ ਤਿੰਨਾਂ ਤੇ ਖੜਾਤਾ ਸੀ ਇਹਨੂੰ ਵੀ ਤੂੰ ਇੰਨਾ ਕੁ ਡਿਜ਼ਰਵ ਕਰਦਾ। ਸੋ
ਅੱਛਾ, ਇਹਦੇ ਨਾਲ ਇੱਕ ਬੜਾ ਅਹਿਮ ਸਵਾਲ ਹੈ, ਤੁਸੀਂ ਜੀ ਭਗਵੰਤ ਮਾਨ ਹੋਰਾਂ ਦਾ ਜ਼ਿਕਰ ਹੁਣੇ ਕੀਤਾ ਕਿ ਸ਼ਾਇਦ ਉਹ ਗੱਲਾਂ ਹੀ ਸਾਨੂੰ ਭਾਵੁਕ ਕਰ ਗਈਆਂ, ਚੰਗੀਆਂ ਲੱਗੀਆਂ, ਅਸੀਂ ਉਹਨਾਂ ਦੀ ਸਪੋਰਟ ਕਰ ਦਿੱਤੀ। ਇਹ ਜਿਹੜੇ ਦੂਜੇ ਲੋਕ ਨੇ, ਜਿੱਦਾਂ lakhasidhana ਹੈ, ਤੁਸੀਂ ਸਿਮਰਨਜੀਤ ਮਾਨ ਸਾਹਿਬ ਦਾ ਜ਼ਿਕਰ ਕੀਤਾ, ਇਹ ਲੋਕ ਵੀ ਤਾਂ ਲਗਾਤਾਰ ਆਵਾਜ਼ ਉਠਾਉਂਦੇ ਨੇ। ਜਦੋਂ ਆਵਾਜ਼ ਉਠਾਉਂਦੇ ਨੇ ਜਾਂ ਇਸ ਤਰ੍ਹਾਂ ਦੇ ਐਜੀਟੇਸ਼ਨ ਲਈ ਸੱਦਾ ਦਿੰਦੇ ਨੇ ਤੇ ਲੋਕ ਵੱਡੀ ਗਿਣਤੀ 'ਚ ਆਉਂਦੇ ਨੇ ਹਮੇਸ਼ਾ, ਲੇਕਿਨ ਜਦੋਂ ਵੋਟਾਂ ਦੀ ਦੌਰ ਆਉਂਦਾ ਤਾਂ ਉਦੋਂ ਬਹੁਤੀ ਵਾਰੀ ਸਿਮਰਨਜੀਤ ਮਾਨ ਸਾਹਿਬ ਵੀ ਹਾਰ ਜਾਂਦੇ ਨੇ, ਹੁਣੇ ਹੁਣੇ ਹੋਈਆਂ ਜਿਮਨੀ ਚੋਣਾਂ ਚੋਣਾਂ ਦੋਤਾ ਵੀ ਹਾਰ ਜਾਂਦਾ ਔਰ lakhasidhana ਸਾਹਿਬ ਵੀ ਪਿਛਲੀਆਂ ਲੋਕ ਸਭਾ ਚੋਣਾਂ 'ਚ ਹਾਰ ਜਾਂਦਾ। ਤਾਂ ਲੋਕ ਸਿਰਫ ਉਹਨਾਂ ਦੇ ਬਾਕੀ ਸੱਦਿਆਂ 'ਤੇ ਆਉਣ ਵਾਲੇ ਲੋਕ ਵੋਟਾਂ ਕਿਉਂ ਨਹੀਂ ਪਾਉਂਦੇ ਉਹਨਾਂ ਨੂੰ?
ਮੈਂ ਇਸ ਗੱਲ ਨੂੰ ਆਪਣੀ ਤਰਾਸਦੀ ਕਹਿ ਸਕਦੀ ਕਿ ਜਿਹੜਾ ਮਨੁੱਖ ਨੇ ਸਾਰਾ ਜੀਵਨ ਹੀ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਲਾਤਾ।
ਜੀ
ਹੁਣ ਤੁਸੀਂ ਭਲੀ ਭਾਂਤ ਜਾਣੂ ਹੋ ਵੀ ਜਦੋਂ ਕਦੇ ਵੀ ਕਿਸੇ ਵੀ ਇਤਿਹਾਸ ਨੂੰ ਫਰੋਲ ਕੇ ਵੇਖ ਲਈਏ ਵੀ ਉੱਥੋਂ ਦੇ ਧਾਰਮਿਕ ਸਥਾਨਾਂ ਤੇ ਕਦੋਂ ਉੱਥੋਂ ਦੀ ਫੌਜ ਨਹੀਂ ਚੜ੍ਹ ਕੇ ਆਇਆ ਕਰਦੀ, ਤੇ ਸਾਡੇ ਨਾਲ ਤਾਂ ਇਹਨਾਂ ਨੇ ਦੂਜੇ ਦੇਸ਼ਾਂ ਨੂੰ ਵੀ ਸਹਿਮਤ ਕਰਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉੱਨੀ ਸੌ ਚੁਰਾਸੀ 'ਚ। ਛੇ ਜੂਨ ਦਾ ਦਿਨ ਚੁਣਿਆ ਜਿੱਦੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਸੀ, ਹਜ਼ਾਰਾਂ ਦੀ ਗਿਣਤੀ 'ਚ ਸਿੱਖ ਸੰਗਤ ਉੱਥੇ ਗੁਰਪੁਰਬ ਮਨਾਉਣ ਗਈ ਹੋਈ ਸੀ, ਸ਼ਹੀਦ ਕਰਤੀ ਬੀਬੀਆਂ ਬੱਚੇ, ਉੱਥੇ ਜੁੱਤੀਆਂ ਜੋੜੇ ਇੰਨੀ ਮਾਤਰਾ 'ਚ ਲੱਭੇ ਕਿ ਪਤਾ ਲੱਗਦਾ ਵੀ ਇੰਨੇ ਹਜ਼ਾਰ ਲੋਕ ਸ਼ਹੀਦ ਕਰਤੇ।
ਜੀ ਜੀ।
ਔਰ ਇੱਕ ਦਿਨ 'ਚ ਇਕੱਲੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਹੋਇਆ, ਬਿਆਲੀ ਹੋਰ ਗੁਰਦੁਆਰਿਆਂ ਤੇ।
ਔਰ ਸਰਦਾਰ ਮਾਨ ਦੀ ਕੁਰਬਾਨੀ ਦੇਖੋ ਵੀ ਡੀਆਈਜੀ ਪੁਲਿਸ ਸੀ ਸਰਦਾਰ ਮਾਨ, ਤੇ ਉਹਨਾਂ ਨੇ ਅਸਤੀਫਾ ਦਿੱਤਾ। ਭਾਗਲਪੁਰ ਦੀ ਜੇਲ੍ਹ 'ਚ ਤਸੀਹੇ ਝੱਲੇ, ਪੈਰਾਂ ਦੇ ਨਹੁੰ ਜਮੂਰਾਂ ਨਾਲ ਪੱਟੇ ਗਏ, ਦਾੜਾ ਸਾਹਿਬ ਪੁੱਟਿਆ ਗਿਆ। ਔਰ ਸਾਡੇ ਹੀ ਪੰਜਾਬ ਦੇ ਸੁਹਿਰਦ ਲੋਕਾਂ ਨੇ ਉਹਨਾਂ ਨੂੰ ਉੱਨੀ ਸੌ ਉਨਾਨਵੇਂ 'ਚ ਜੇਲ੍ਹ 'ਚ ਬੈਠਿਆਂ ਨੂੰ ਜਿਤਾ ਕੇ ਤਰਨ ਤਾਰਨ ਤੋਂ, ਅੱਜ ਉੱਥੋਂ ਜਿਵੇਂ ਭਾਈ ਅੰਮ੍ਰਿਤਪਾਲ ਜੀ ਨੂੰ ਜਿਤਾਇਆ, ਜੋ ਖਡੂਰ ਸਾਹਿਬ ਹਲਕਾ ਹੈ, ਪਹਿਲੇ ਤਰਨ ਤਾਰਨ ਲੋਕ ਸਭਾ ਹਲਕਾ ਸੀ, ਜੇਲ੍ਹ 'ਚ ਬੈਠਿਆਂ ਸਰਦਾਰ ਮਾਨ ਨੂੰ ਪੰਜ ਲੱਖ ਵੋਟਾਂ ਦੇ ਮਾਰਜਨ ਨਾਲ ਜਿਤਾ ਕੇ ਲੋਕਾਂ ਨੇ, ਅੱਜ ਤੱਕ ਉਹ ਲੀਡ ਨਹੀਂ ਟੁੱਟੀ ਕਿਸੇ ਤੋਂ। ਤੇ ਆਪਣੇ ਲੋਕ ਚੰਗੇ ਵੀ ਬਹੁਤ ਨੇ, ਪਰ ਜੇ ਹੁਣ ਸਰਦਾਰ ਮਾਨ ਹਾਰਦੇ ਨੇ ਹਰਮੇਲਪ੍ਰੀਤ ਜੀ, ਇਹ ਮਾਨ ਸਾਹਿਬ ਨਹੀਂ ਹਾਰਦੇ, ਲੋਕ ਹਾਰਦੇ, ਕਿਉਂਕਿ ਲੋਕਾਂ ਦੀ ਗੱਲ ਕਰਦੇ ਨੇ। ਮੈਂ ਤਾਂ ਉਹਨਾਂ ਨਾਲ ਅੱਜ ਤੋਂ ਪੈਂਤੀ ਸਾਲ ਪੁਰਾਣੀ ਜੁੜੀ ਹੋਈ ਹਾਂ ਔਰ ਮੈਂ ਇੱਕ ਐਂ ਸਮਝਦੀ ਸੀ ਕਿਸੇ ਪਵਿੱਤਰ ਕਾਰਜ ਤੇ ਚੱਲੇ ਹਾਂ। ਮੈਂ ਆਪਣੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀ ਸੀ। ਜਿਹੜਾ ਮੇਰਾ ਨਿਰਭਉ ਬੱਚਾ ਅੱਜ ਗਿਆ ਹੋਇਆ ਮੋਰਚੇ 'ਤੇ, ਤਿੰਨ ਮਹੀਨਿਆਂ ਦਾ ਲੈ ਕੇ ਮੈਂ ਕੰਪੇਨ ਚਲਾਈ ਹੈ ਔਰ ਵੱਡਾ ਬੇਟਾ ਮੇਰਾ ਗੁਰਸ਼ਾਨਜੀਤ, ਇਹ ਨੌ ਮਹੀਨਿਆਂ ਦਾ ਲੈ ਕੇ ਔਰ ਅਸੀਂ ਤਾਂ ਵਿਚਰਦੇ ਉਹਨਾਂ ਨਾਲ ਐਵੇਂ ਪਵਿੱਤਰ ਕਾਰਜ ਤੇ ਜਾਂਦੇ ਹਾਂ, ਅਸੀਂ ਤਾਂ ਉਹਨਾਂ ਦੀ ਕੁਰਬਾਨੀ ਦੀ ਕਦਰ ਕਰਦੇ ਹਾਂ।
ਜੀ, ਜੀ।
ਸਾਡੇ ਲਈ ਤਾਂ ਉਹ ਕੋਹੇ ਨੂਰ ਹੀਰਾ ਹੈ, ਸਾਡੀ ਕੌਮ ਦਾ ਨੈਲਸਨ ਮੰਡੇਲਾ ਹੈ, ਜਿਸ ਵਿਅਕਤੀ ਨੇ ਡੀ I ਜੀ ਦਾ ਅਹੁਦਾ ਛੱਡਿਆ, ਕੋਈ ਚਪੜਾਸੀ ਵੀ ਨਹੀਂ ਲੱਗਿਆ ਹੋਵੇ ਉਹ ਵੀ ਨਹੀਂ ਛੱਡਦਾ, ਤੇ ਸਾਡੇ ਲਈ ਉਹ ਮਨੁੱਖ ਚਾਲੀ ਸਾਲ ਤੋਂ ਇੱਕ ਸਟੈਂਡ ਤੇ ਖੜੇ ਨੇ।
ਜੀ।
ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਨਵੇਂ ਸਰੋਤਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸ਼੍ਰੋਮਣੀ akalidalamritsar ਦੀ ਸਿਰਜਣਾ ਅਕਾਲ ਤਖਤ ਸਾਹਿਬ ਤੇ ਹੋਈ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਿਤਾ ਜੀ ਨੇ ਇਹ ਸਿਰਜਣਾ ਕੀਤੀ ਸੀ। ਇਹ ਤੇ ਟੋੜਾ ਸਾਹਿਬ ਦੇ ਵੀ ਦਸਤਖਤ ਸੀ, ਕੈਪਟਨ ਅਮਰਿੰਦਰ ਸਿੰਘ ਦੇ ਵੀ ਸੀ, ਬਾਲਾ ਜੀ ਸੀਗੇ, ਸਾਰਿਆਂ ਦੇ ਸੀਗੇ, ਆਪਣੇ ਰਾਮੂਵਾਲੀਆ ਸਾਹਿਬ ਸ਼ਾਇਦ ਤੇ ਦੂਜੇ ਬਲਵੰਤ ਸਿੰਘ ਖਜ਼ਾਨਾ ਮੰਤਰੀ, ਇਹ ਕਲੀਅਰ ਪੱਕਾ ਨਹੀਂ, ਪਰ ਸਾਰੇ ਛਿੜਕ ਗਏ। ਤੇ ਜੇ ਕਿਸੇ ਵਿਅਕਤੀ ਨੇ ਚਾਲੀ ਸਾਲ ਤੋਂ ਇੱਕ ਸਟੈਂਡ ਤੇ ਖੜਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਹੁਣ ਵੀ ਪੰਜਾਬ ਦਾ ਕੋਈ ਵੀ ਮਸਲਾ ਹੋਵੇ, ਕਿਤੇ ਵੀ ਹੋਵੇ, ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਜ਼ਹਿਰੀਲੀ ਸ਼ਰਾਬ ਸੀਗੀ ਰਜਿੰਦਰ ਗੁਪਤੇ ਦੀ, ਜਿਹਦਾ ਮਿੱਤਲ ਮੌਲ ਹੈ, ਉਹਦੀ ਜ਼ਹਿਰੀਲੀ ਸ਼ਰਾਬ ਨਾਲ ਨਾ ਸੰਗਰੂਰ ਲੋਕ ਸਭਾ ਹਲਕੇ 'ਚ ਕਈ ਲੋਕ ਪੱਚੀ ਦੇ ਕਰੀਬ ਗੁਜ਼ਰ ਗਏ ਸੀ, ਕਈ ਅੰਨ੍ਹੇ ਹੋ ਗਏ ਸੀ। ਇੰਨੀ ਅੱਸੀ ਸਾਲ ਦੀ ਉਮਰ 'ਚ ਰਾਤ ਤੱਕ ਧਰਨੇ ਤੇ ਬੈਠੇ ਤੇ ਸਵੇਰੇ ਜਦੋਂ ਦੁਪਹਿਰ ਹੋ ਗਈ ਤਾਂ ਅਖੀਰ ਨੂੰ ਐਸਡੀਐਮ ਸਾਹਿਬ ਆਏ ਇਹਨਾਂ ਕੋਲ ਚੱਲ ਕੇ, ਕਹਿੰਦੇ ਪ੍ਰਧਾਨ ਸਾਹਿਬ ਥੋੜੀ ਦੇਰ ਕਿਤੇ ਰੈਸਟ ਕਰ ਲਓ, ਹਜੇ ਡੈੱਡ ਬੋਡੀ ਆਉਣ 'ਚ ਟਾਈਮ। ਇਹੋ ਜਿਹੀ ਮਤਲਬ ਭਾਵਨਾ ਉਹਨਾਂ ਦੀ। ਔਰ ਹੁਣ ਮੈਂ ਪਿਛਲੇ ਦਿਨੀ ਉਹਨਾਂ ਨਾਲ ਵਿਚਰੀ ਹਾਂ, ਹੁਣ ਉਹਨਾਂ ਦਾ ਦੋਹਤਾ ਸਾਹਿਬ ਇਲੈਕਸ਼ਨ ਲੜ ਰਹੇ ਸੀ ਗੋਬਿੰਦ ਸਿੰਘ ਸੰਧੂ ਜੀ, ਤਾਂ ਬੜੀਆਂ ਹੀ ਬੱਚੀਆਂ ਜਿਹੜੀਆਂ ਸਾਡੀਆਂ ਜਾਲੀ ਮਤਲਬ ਏਜੰਟਾਂ ਦੇ ਹੱਥੇ ਚੜ੍ਹ ਕੇ ਆਪਦਾ ਸਰਮਾਇਆ ਵੀ ਲੁੱਟ ਲੈਂਦੇ, ਇਹਨਾਂ ਦੇ ਪਾਸਪੋਰਟ ਵੀ ਜ਼ਬਤ ਕਰ ਲੈਂਦੇ, ਬੱਚੀਆਂ ਨੂੰ ਮਤਲਬ ਗੁਲਾਮ ਬਣਾ ਕੇ ਉਹਨਾਂ ਤੋਂ ਕੰਮ ਕਰਾਉਂਦੇ, ਕਿੰਨੀਆਂ ਹੀ ਬੱਚੀਆਂ ਮਸਕਟ ਤੋਂ ਕਈ ਦੇਸ਼ਾਂ ਤੋਂ ਸਰਦਾਰ ਮਾਨ ਛੁਡਾ ਕੇ ਲਿਆਏ ਆ। ਔਰ ਐਡੇ ਸੁਹਿਰਦ ਬੰਦੇ ਨੂੰ ਜੇ ਹਾਰਦਾ ਹੈ ਨਾ, ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਮਸਲਿਆਂ ਦੀ ਗੱਲ ਕਰਨ ਵਾਲਾ, ਸਿੱਖਾਂ ਦੇ ਮਸਲਿਆਂ ਦੀ ਗੱਲ ਕਰਨ ਵਾਲਾ, ਤਾਂ ਮੈਂ ਸਮਝਦੀ ਹਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨਹੀਂ ਹਾਰਦਾ, ਲੋਕ ਹਾਰਦੇ ਨੇ।
ਅੱਛਾ, ਕਈ ਵਾਰੀ ਲੋਕ ਇਲਜ਼ਾਮ ਵੀ ਲਾਉਂਦੇ ਨੇ ਕਿ ਜਿੱਦਾਂ ਬਾਕੀ ਅਕਾਲੀ ਦਲਾਂ ਦੇ ਵਿੱਚ ਹੁੰਦਾ ਹੈ, ਪੁੱਤਰਵਾਦ ਹੈ, ਪਰਿਵਾਰਵਾਦ ਹੈ, ਤੇ ਇਸ ਪਾਰਟੀ ਦੇ ਵਿੱਚ ਵੀ ਕਿਤੇ ਨਜ਼ਰ ਆਉਂਦਾ ਕਿ ਮਾਨ ਸਾਹਿਬ ਦੇ ਬੇਟੇ ਖੁਦ ਜਨਰਲ ਸਕੱਤਰ ਹੁੰਦੇ ਨੇ, ਹੁਣ ਟਿਕਟ ਦੇਣ ਦੀ ਵਾਰੀ ਆਉਂਦੀ ਤਾਂ ਉਹਨਾਂ ਦਾ ਦੋਹਤਾ ਹੀ ਉਮੀਦਵਾਰ ਹੁੰਦਾ ਹੈ।
ਬਿਲਕੁਲ, ਬਹੁਤ ਵਧੀਆ ਸਵਾਲ ਹੈ ਤੁਹਾਡਾ, ਪਰ ਮੈਂ ਤੁਹਾਡੇ ਸੁਹਿਰਦ ਮਤਲਬ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਸਰਦਾਰ ਮਾਨ ਨੇ ਆਪਣੇ ਬੇਟੇ ਨੂੰ ਜਨਰਲ ਸਕੱਤਰ ਨਹੀਂ ਬਣਾਇਆ। ਉਹ ਸਾਡੇ ਵਾਂਗੂ, ਮੈਂ ਵੀ ਪੀਏਸੀ ਮੈਂਬਰ ਹਾਂ, ਉਹ ਵੀ ਪੀਏਸੀ ਮੈਂਬਰ ਨੇ। ਤੇ ਸਰਦਾਰ ਮਾਨ ਦਾ ਜਦੋਂ ਦੋਹਤਾ ਨਹੀਂ ਸੀ ਖੜਿਆ, ਉਦੋਂ ਆਪਣੇ ਲੋਕ ਪਤਾ ਕੀ ਕਹਿੰਦੇ ਆ? ਇਹ ਲੋਕਾਂ ਨੂੰ ਬਲਦੀ ਬੁੱਥੇ ਪਾਉਂਦੇ ਆ, ਇਹ ਵੱਖਰੇ ਰਾਜ ਦੀ ਗੱਲ ਕਰਦੇ ਆ, ਆਪਦੇ ਜਵਾਕ ਇਹਨਾਂ ਦੇ ਅਮਰੀਕਾ ਪੜ੍ਹਦੇ ਆ। ਹੁਣ ਜੇ ਆਏ ਆ ਤਾਂ ਹੁਣ ਲੋਕ ਇਹ ਦੁਨੀਆ ਨੂੰ ਨਹੀਂ ਜਿੱਤਿਆ ਜਾ ਸਕਦਾ, ਪਰ ਮੋਸਟਲੀ ਲੋਕ ਖੁਸ਼ ਨੇ ਕਿਉਂਕਿ ਉਹ ਬੱਚਾ ਆਪਣੇ ਸ਼ਹੀਦ ਦੀਪ ਸਿੰਘ ਦੀ ਭਰਾਤਾ ਕਰਮ ਸਿੰਘ ਦੇ ਉਹਨਾਂ ਦੇ ਪਰਿਵਾਰ ਚੋਂ ਆ ਬੱਚਾ, ਔਰ ਬਹੁਤ ਹੀ ਪਿਆਰਾ ਉਹਦਾ ਸੁਭਾਅ ਹੈ, ਬੜਾ ਪੜ੍ਹਿਆ ਲਿਖਿਆ ਬੱਚਾ। ਔਰ ਉਸ ਬੱਚੇ ਨੇ ਇੱਕ ਮੁਹਿੰਮ ਤੋਰੀ ਹੈ ਬਰਨਾਲੇ ਏਰੀਏ 'ਚ, ਉਹ ਸਾਰੇ ਪੰਜਾਬ 'ਚ ਤੋਰਨਾ ਚਾਹੁੰਦੇ ਨੇ। ਉਸ ਮੁਹਿੰਮ ਦਾ ਨਾਮ ਹੈ ਕਿ ਅਸੀਂ ਆਪਣੇ ਮਤਲਬ ਮੂਲ ਪਛਾਣ, ਸਾਡਾ ਮੂਲ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਕੀ ਕਰਨ ਆਏ ਸੀ ਇਸ ਦੁਨੀਆ ਤੋਂ? ਤੁਸੀਂ ਵੀ ਪੜ੍ਹੇ ਲਿਖੇ ਹੋ, ਗੁਰਬਾਣੀ ਨੂੰ ਚੰਗੀ ਤਰ੍ਹਾਂ ਜਾਣਦੇ ਆ। ਜਿਸ ਦੇਹੀ ਕੋ ਸਿਮਰੈ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਇਹ ਜਿਹੜੀ ਦੇਹੀ ਸਾਨੂੰ ਮਿਲੀ ਵੀ ਹੈ, ਤਾਂ ਦੇਵਤੇ ਵੀ ਸਿਮਰ ਰਹੇ ਆ। ਤੇ ਆਪਣਾ ਮੂਲ ਪਛਾਣ ਦੇ ਰਾਹੀਂ ਉਹਨਾਂ ਨੇ ਕੀ ਸੁਹਿਰਦ ਯਤਨ ਕੀਤਾ ਕਿ ਅਸੀਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਹੈ। ਜੇ ਬੱਚਾ ਗੁਰਬਾਣੀ ਨਾਲ ਜੁੜਿਆ ਹੋਊਗਾ, ਨਿਤਨੇਮੀ ਹੋਊਗਾ, ਜਪਜੀ ਸਾਹਿਬ ਦਾ ਪਾਠ ਕਰਦਾ ਹੋਊ, ਰਹਿਰਾਸ ਸਾਹਿਬ ਦਾ ਪਾਠ ਕਰਦਾ ਹੋਊ, ਤਾਂ ਉਹ ਨਸ਼ਿਆਂ ਵੱਲ ਨਹੀਂ ਜਾਊਗਾ। ਉਹਦਾ ਮਾਨਸਿਕ ਪੱਧਰ, ਮਾਨਸਿਕ ਲੈਵਲ ਹੀ ਇੰਨਾ ਉੱਚਾ ਹੋ ਜਾਊਗਾ, ਉਹ ਬੱਚੇ ਦਾ ਚੜ੍ਹਦੀ ਕਲਾ ਵਾਲਾ ਹੋ ਜਾਊ, ਨਸ਼ਿਆਂ ਤੋਂ ਦੂਰ ਹੋ ਜਾਊ। ਉਹ ਬੱਚੇ ਨੇ ਮੁਹਿੰਮ ਤੋਰੀ ਹੈ। ਮੇਰੀ ਵੀ ਇਹੀ ਡਿਊਟੀ ਲਾਈ ਸੀ ਕਿ ਪਿੰਡਾਂ ਵਿੱਚ ਜਾ ਕੇ ਮੈਂ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਜਾਗਰੂਕ ਕਰਾਂ ਕਿ ਭਾਈ ਮਾਵਾਂ, ਚਾਹੇ ਚਾਚੀਆਂ, ਚਾਹੇ ਭੂਆ, ਚਾਹੇ ਦਾਦੀਆਂ, ਗੁਰਦੁਆਰਾ ਸਾਹਿਬ ਤੱਕ ਬੱਚੇ ਨੂੰ ਲੈ ਕੇ ਜਾਣਾ ਤੁਹਾਡਾ ਫਰਜ਼ ਹੈ। ਗ੍ਰੰਥੀ ਸਿੰਘ ਨੂੰ ਜੋ ਬਣਦਾ ਉਹਨਾਂ ਦਾ ਸਤਿਕਾਰ ਵਾਲਾ ਮਿਹਨਤਾਨਾ ਹੈ, ਉਹ ਸਰਦਾਰ ਗੋਬਿੰਦ ਸਿੰਘ ਸੰਧੂ ਆਪਦੀ ਪਾਕਟ 'ਚ ਦੇਣਗੇ। ਇਹ ਲਹਿਰ ਉਹਨਾਂ ਨੇ ਹੁਣ ਪ੍ਰਚੰਡ ਕੀਤੀ ਵੀ ਹੈ ਔਰ ਭਾਵਾਂ ਦੀ ਉਹ ਹਾਰ ਚੁੱਕੇ ਨੇ, ਪਰ ਇਹ ਲਹਿਰ ਚੱਲਦੀ ਰਹੇਗੀ ਔਰ ਵਾਹਿਗੁਰੂ ਕਿਰਪਾ ਕਰਨ ਇਹ ਲਹਿਰ ਆਉਣ ਵਾਲੇ ਦਿਨਾਂ 'ਚ ਸਾਰੇ ਪੰਜਾਬ 'ਚ ਚਲਾਵਾਂਗੇ।
ਜੀ, ਸੋ ਅਸੀਂ ਵਾਪਸ ਪਾਣੀਆਂ ਦੇ ਮੁੱਦੇ ਤੇ ਆਵਾਂਗੇ, ਲੇਕਿਨ ਉਸ ਤੋਂ ਪਹਿਲਾਂ ਇਹਦੇ ਨਾਲ ਜੁੜਿਆ ਇੱਕ ਸਵਾਲ ਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਗੱਲਾਂ ਕੀਤੀਆਂ ਸੀ, ਖਰੇ ਨਹੀਂ ਉਤਰੇ, ਸਾਨੂੰ ਠੱਗਿਆ ਗਿਆ। ਬਹੁਤ ਸਾਰੇ ਲੋਕ ਕਹਿੰਦੇ ਨੇ ਅਕਸਰ ਗੱਲਬਾਤ ਕਰਦੇ ਹਾਂ, ਲੇਕਿਨ ਹੁਣ ਜੇ ਜਿਮਨੀ ਚੋਣਾਂ ਲੱਗੀਆਂ ਨੇ, ਚਾਰ ਹਲਕਿਆਂ 'ਚ ਜਿਮਨੀ ਚੋਣਾਂ ਹੋਈਆਂ, ਤੇ ਇਹਨਾਂ 'ਚ ਉਹੀ ਆਮ ਆਦਮੀ ਪਾਰਟੀ ਫਿਰ ਜਿੱਤ ਜਾਂਦੀ ਹੈ।
ਆਪਣੇ ਲੋਕ ਨਾ ਥੋੜ੍ਹੇ ਜਿਹੇ ਪਦਾਰਥਵਾਦੀ ਹੋ ਗਏ। ਆਪਾਂ ਸਾਰਾ ਲੀਡਰਾਂ ਨੂੰ ਨਹੀਂ ਨਾ ਕਹਿ ਸਕਦੇ ਵੀ ਉਹਨਾਂ ਨੇ ਸਾਨੂੰ ਠੱਗਿਆ, ਆਪਾਂ ਠੱਗੇ ਜਾਂਦੇ ਹਾਂ। ਮੈਂ ਇੱਕ ਤੁਹਾਨੂੰ ਸ਼ਬਦ ਮੇਰਾ ਕੌੜਾ ਵੀ ਲੱਗੂਗਾ ਆਮ ਸੁਣਨ ਵਾਲਿਆਂ ਨੂੰ ਕਿ ਲੀਡਰ ਇੱਕ ਚੰਗੇ ਚਰਵਾਹੇ ਹੈ ਤੇ ਵੋਟਰ ਇੱਕ ਚੰਗੀਆਂ ਭੇਡਾਂ, ਜਿਹਨੂੰ ਚੰਗੀ ਤਰ੍ਹਾਂ ਚਾਰ ਜਾਂਦੇ ਆ। ਤੁਸੀਂ ਪੁਰਾਣਾ ਜਿੰਨਾ ਵੀ ਚੱਕ ਲਓ, ਜਿੰਨਾ ਕੁ ਮੇਰੀ ਨੌਲੇਜ ਹੈ, ਜ਼ਿਮਨੀ ਚੋਣ 'ਚ ਹਮੇਸ਼ਾ ਸਰਕਾਰ ਦੀ ਹੀ ਜਿੱਤ ਹੁੰਦੀ ਹੁੰਦੀ, ਸਾਰਾ ਤੰਤਰ ਉਹਨਾਂ ਦਾ ਹੁੰਦਾ, ਸਾਰੇ ਅਫਸਰਸ਼ਾਹੀ ਉਹਨਾਂ ਦੀ, ਪੁਲਿਸ ਉਹਨਾਂ ਦੀ, ਸ਼ਾਮ ਦਾਮ ਦੰਡ ਭੇਦ। ਹੁਣ ਉਹਨਾਂ ਨੂੰ ਤਾਂ ਸ਼ਰਾਬ ਵਰਤਣ ਤੋਂ ਮਨਾਹੀ ਕੋਈ ਨਹੀਂ ਸੀ। ਆਪਾਂ ਵੀਡੀਓ ਨਹੀਂ ਵੇਖੇ ਡੇਰਾ ਬਾਬਾ ਨਾਨਕ ਵਾਲੀਆਂ?
ਅੱਛਾ, ਉਹ ਤਾਂ ਬਰਨਾਲੇ 'ਚ ਵੀ ਸੀ।
ਬਰਨਾਲੇ 'ਚ ਵੀ ਕਾਲਾ ਢਿੱਲੋਂ ਦੇ ਬੰਦੇ, ਉਹ ਸੌਰੀ ਕਾਲਾ ਢਿੱਲੋਂ ਨਹੀਂ, ਭਗਵੰਤ ਮਾਨ ਦੇ ਬੰਦਿਆਂ ਨੂੰ ਸ਼ਰੇਆਮ ਫੜਿਆ ਗਿਆ ਉੱਥੇ। ਮਤਲਬ ਇਹ ਸਾਰਾ ਸ਼ਾਮ ਦਾਮ ਦੰਡ ਭੇਦ ਵਰਤਦੇ ਆ।
ਔਰ ਜਿਹੜੀ ਗੱਲ ਰਹੀ, ਇਹਨੇ ਸਾਡੇ ਨਾਲ ਵਾਅਦੇ ਕੀਤੇ, ਇਹ ਅੱਜ ਕਈ ਸਾਡੇ ਭੁੱਲੜ ਲੋਕ ਇਹ ਵੀ ਕਹਿੰਦੇ ਬਿਜਲੀ ਦਿੱਤੀ ਸਾਨੂੰ, ਤੇ ਸਾਨੂੰ ਬਿਜਲੀ ਚਾਹੀਦੀ ਹੈ, ਸਾਨੂੰ ਚਾਹੀਦਾ ਰੁਜ਼ਗਾਰ, ਸਾਨੂੰ ਕਣਕ ਚਾਹੀਦੀ ਹੈ, ਸਾਨੂੰ ਫ੍ਰੀ ਦਾ ਆਟਾ ਦਾਲ ਕਿਉਂ ਦੇ ਕੇ ਮੰਗਤੇ ਕਿਉਂ ਬਣਾਉਂਦੇ ਹੋ? ਸਾਡੇ ਬੱਚੇ ਤਾਂ ਪੜ੍ਹੇ ਲਿਖੇ ਬੈਠੇ ਆ, ਵੈਲ ਐਜੂਕੇਟਡ। ਮੈਂ ਪਿਛਲੇ ਦਿਨੀ ਵੀਡੀਓ ਵੇਖੀ, ਪੀ ਐਚ ਡੀ ਕਰੀ ਕੁੜੀ ਸਾਡਾ ਝੋਨਾ ਲਾ ਰਹੀ ਹੈ।
ਜੀ।
ਹੈਂ, ਸਾਨੂੰ ਤੁਸੀਂ ਦੱਸੋ ਵੀ ਸਾਨੂੰ ਚਾਹੀਦਾ ਕੀ ਹੈ? ਸਾਨੂੰ ਸਹੀ ਸਿਹਤ ਸਹੂਲਤ ਦਿਓ, ਮੁਫਤ ਪੜ੍ਹਾਈ ਦਿਓ ਜੇ ਦੇਣੀ ਹੈ ਤਾਂ, ਤੇ ਮੁਫਤ ਸਿਹਤ ਸਹੂਲਤ ਦਿਓ, ਸਾਨੂੰ ਰੁਜ਼ਗਾਰ ਦਿਓ, ਸਾਨੂੰ ਮੰਗਤੇ ਹੀ ਕਿਉਂ ਬਣਾਉਂਦੇ ਹੋ? ਸਾਡੇ ਕਈ ਭੁੱਲੜ ਇਸ ਗੱਲ ਤੇ ਖੁਸ਼ ਹੋਏ ਪਏ ਬਿਜਲੀ ਫ੍ਰੀ ਹੈ।
ਅੱਛਾ, ਸਰਕਾਰ
ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਦੱਸ ਦਿਆਂ, ਪਝੱਤਰ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਪੰਜਾਬ ਦੇ ਸਿਰ ਤੇ, ਤਾਂ ਮੇਰੇ ਸੁਹਿਰਦ ਭਰਾ ਨੇ ਆ ਕੇ ਨਾ, ਭਗਵੰਤ ਮਾਨ ਨੇ ਆ ਸਿਰਫ ਦੋ ਢਾਈ ਤਿੰਨ ਸਾਲਾਂ ਦੇ ਵਿੱਚ ਇੱਕ ਲੱਖ ਕਰੋੜ ਦਾ ਨਵਾਂ ਕਰਜ਼ਾ ਲੈ ਲਿਆ।
ਪਰ ਸਰਕਾਰ ਕਹਿੰਦੀ ਕਿ ਅਸੀਂ
ਦੂਜੀਆਂ ਸਰਕਾਰਾਂ ਨੇ ਪਝੱਤਰ ਸਾਲਾਂ 'ਚ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਲਿਆ, ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਆਹ ਜਿਹੜਾ ਸਮਾਂ ਇਹਨਾਂ ਦਾ ਬੀਤਿਆ, ਆਪਾਂ ਨੂੰ ਪਤਾ ਹੀ ਹੈ ਵੀ ਕਿੰਨੇ ਮਹੀਨੇ ਹੋਏ ਆ, ਦੋ ਸਾਲ ਤੋਂ ਕਿੰਨਾ ਸਮਾਂ ਉੱਪਰ ਹੋ ਗਿਆ, ਤੇ ਇਹਨਾਂ ਨੇ ਇੱਕ ਲੱਖ ਕਰੋੜ ਦਾ ਨਵਾਂ ਕਰਜ਼ਾ ਲੈ ਲਿਆ। ਉਹ ਭਾਰ ਕਿਹਦੇ ਤੇ ਪੈਣਾ?
ਜੀ, ਡੈਫੀਨੇਟਲੀ ਲੋਕਾਂ ਤੇ ਪੈਣਾ ਜੀ।
ਮੇਰੇ ਕਹਿਣ ਦਾ ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਏਗਾ। ਜੇ ਲੋਕ ਸਿਆਣੇ ਹੋਣ ਤਾਂ ਇਹ ਸਾਨੂੰ ਐ ਹਰ ਵਾਰੀ ਵਰਤ ਨਹੀਂ ਸਕਦੇ। ਹੁਣ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਹੁਣ ਵੀ ਉਹੀ ਕੰਮ ਕਰੂਗਾ ਇਹ। ਦੋ ਤਿੰਨ ਮਹੀਨੇ ਪਹਿਲਾਂ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਸਾਡੀਆਂ ਭੈਣਾਂ ਨੂੰ ਦੇਊਗਾ, ਜੋ ਕਿ ਬਹੁਤ ਮੈਂ ਕਹਿੰਦੀ ਇੱਕ ਮੰਦਭਾਗੀ ਗੱਲ ਹੈ। ਹਰ ਵਾਰ ਸਾਨੂੰ ਇਹ ਲੀਡਰ ਬੁੱਧੂ ਬਣਾਉਂਦੇ ਆ। ਤੁਹਾਨੂੰ ਮੈਂ ਇੱਕ ਪਿਛਲੀ ਗੱਲ ਦੱਸਦੀ ਹਾਂ, ਆਪਣੇ ਲੋਕਾਂ ਨੂੰ ਇੱਕ ਭੁੱਲਣ ਦੀ ਬੜੀ ਬਿਮਾਰੀ ਹੈ।
ਜੀ।
ਮੈਂ ਰਾਜਾ ਵੜਿੰਗ ਦੀ ਸਟੇਟਮੈਂਟ, ਹੁਣ ਤਾਂ ਸੋਸ਼ਲ ਮੀਡੀਆ ਗੱਲ ਕੋਈ ਢੱਕੀ ਛੁਪੀ ਰਹਿੰਦੀ ਨਹੀਂ, ਉਹਦੇ ਉਜਾਗਰ ਹੋ ਜਾਂਦੀ ਹੈ। ਕਹਿੰਦੇ ਜਿੱਥੇ ਕਿਸੇ ਦੇ ਗਰੀਬ ਦੇ ਘਰੇ ਬੱਚਾ ਪੈਦਾ ਹੋਇਆ ਕਰੂ, ਉਹਨੇ ਤੜਾਗੀ ਬੰਨਣ ਜਾਣਾ ਹੈ, ਤੇ ਸਾਡੀ ਮਤਲਬ ਕਾਂਗਰਸ ਸਰਕਾਰ ਦੀ ਪਾਰਟੀ ਵੱਲੋਂ ਸੁਮੋ ਬੱਸ ਜਾਇਆ, ਸੁਮੋ ਕਾਰ ਜਾਇਆ ਕਰੂਗੀ, ਵੀ ਤੁਹਾਨੂੰ ਤੇਲ ਨਹੀਂ ਪਾਉਣਾ ਪਊ, ਕਾਰ ਨਹੀਂ ਕਰਨੀ ਪਊ, ਤੜਾਗੀ ਵੀ ਅਸੀਂ ਦੇਵਾਂਗੇ। ਤੁਸੀਂ ਮੈਨੂੰ ਦੱਸੋ ਵੀ ਕਿੰਨੇ ਲੋਕਾਂ ਨੂੰ ਤੜਾਗੀਆਂ ਬਣਾਤੀਆਂ ਇਹਨੇ ਰਾਜੇ ਵੜਿੰਗ ਦੇ। ਇਹ ਲੋਕਾਂ ਨੂੰ ਮਤਲਬ ਝੂਠੇ ਲਾਰੇ ਦਿੰਦੇ ਆ, ਲਾਰੇ ਵੀ ਐਡੇ ਮਤਲਬ ਚੌਰਸੀ ਰੋੜ ਦਿੰਦੇ ਆ, ਤੇ ਭਾਈ ਇਹਨਾਂ ਦੇ ਰੁੜਦੇ ਵੀ ਆ। ਲੋਕ ਸਾਡੇ ਐਡੇ ਭੋਲੇ ਆ। ਹੁਣ ਇਹਨਾਂ ਦੀਆਂ ਪਤਨੀਆਂ ਦੀ ਗੱਲ ਸੁਣ ਲਓ, ਚਾਹੇ ਉਹ ਬੀਬਾ ਹਰਸਿਮਰਤ ਕੌਰ ਹੈ ਤੇ ਚਾਹੇ ਬੀਬਾ ਅਮਰਤਾ ਵੜਿੰਗ ਹੈ, ਇਹ ਬੀਬੀਆਂ ਨਾਲ ਹੁਣ ਚੁੰਨੀਆਂ ਹੀ ਵਟਾਈ ਗਈਆਂ, ਹਜ਼ਾਰ ਪੰਜ ਸੌ ਚੁੰਨੀਆਂ ਜਾਂ ਇਦੋਂ ਵੀ ਵੱਧ ਵਟਾ ਲਈਆਂ ਇਹਨਾਂ ਨੇ। ਜਿੱਥੇ ਇਹਨਾਂ ਨੇ ਵੇਖਿਆ ਕੋਈ ਭਾਵੁਕ ਜੀ ਬੀਬੀ ਹੈ, ਉਹਨੂੰ ਕਹਿਣਾ ਵੀ ਤੂੰ ਮੇਰੀ ਭੈਣ ਹੈ। ਤੇ ਸਾਡਾ ਸੱਭਿਆਚਾਰ, ਸਾਡਾ ਵਿਰਸਾ ਕੀ ਹੈ ਕਿ ਪੱਗ ਵੱਟ ਭਰਾ ਤੇ ਚੁੰਨੀ ਵੱਟ ਭੈਣਾਂ ਕਿਹੋ ਜਿਹੀਆਂ ਹੁੰਦੀਆਂ ਸੀ ਵੀ ਜਾਨ ਤੱਕ ਵਾਰ ਦਿੰਦੇ ਸੀ ਜੇ ਲੋੜ ਪੈਂਦੀ, ਤੇ ਉਹਨਾਂ ਨੇ ਇੱਕ ਮਜ਼ਾਕ ਹੀ ਬਣਾਤਾ ਸਾਡੇ ਰੀਤੀ ਰਿਵਾਜਾਂ ਨੂੰ, ਸਾਡੇ ਵਿਰਸੇ ਨੂੰ, ਸਾਡੇ ਸੱਭਿਆਚਾਰ ਨੂੰ, ਤੇ ਹਰਕ ਨਾਲ ਹੀ ਚੁੰਨੀ ਵਟਾ ਲੈਂਦੀਆਂ। ਇਹ ਲੋਕ ਸਾਨੂੰ ਵਰਤਣਾ ਜਾਣਦੇ, ਅਸੀਂ ਲੋਕ ਵਰਤੇ ਜਾਂਦੇ ਹਾਂ। ਲੀਡਰਾਂ ਦਾ ਕਸੂਰ ਨਹੀਂ ਮੈਂ ਕਹੂੰਗੀ, ਲੋਕਾਂ ਦਾ ਜ਼ਿਆਦਾ ਕਸੂਰ ਹੈ।
ਸੋ ਵਾਪਸ ਪਾਣੀ ਦੀ ਗੱਲ ਤੇ ਆਈਏ ਤਾਂ ਹੁਣ ਇਹ ਮੋਰਚਾ ਤੁਹਾਡੇ ਮੁਤਾਬਕ ਕਦੋਂ ਤੱਕ ਚੱਲ ਸਕਦਾ ਹੈ ਔਰ ਇਹਦੇ ਵਿੱਚ ਅੱਗੋਂ ਕੀ ਪਲਾਨ ਹੈ?
ਦੇਖੋ ਜੀ, ਮੈਂ ਬਿਲਕੁਲ ਤਾਜ਼ੀ ਗੱਲ ਤੁਹਾਨੂੰ ਦੱਸਦੀ ਹਾਂ। ਸਰਦਾਰ simranjitsinghmann ਨੂੰ ਤਾਂ ਘਰੇ ਉਹਨਾਂ ਨੇ ਨਜ਼ਰਬੰਦ ਕਰ ਲਿਆ ਸੀ, ਹੋਰ ਵੀ ਮੈਂ ਤੁਹਾਨੂੰ ਦੱਸਿਆ ਬੜੇ ਲੀਡਰਾਂ ਨੂੰ, ਤੇ ਪਰ ਬਿਲਕੁਲ ਤਾਜ਼ੇ ਹਾਲਾਤ ਹੈ ਵੀ ਲੱਖਾ ਸਿੰਘ ਸਿਧਾਣਾ ਨੂੰ ਡਿਟੇਨ ਕੀਤਾ ਸੀ ਨਾ, ਤੇ ਹੁਣ ਉੱਥੇ ਮੱਖੂ ਸਾਹਿਬ ਬੋਲ ਰਹੇ ਸੀ, ਘੰਟਾ ਕੁ ਪਹਿਲਾਂ ਦੀ ਗੱਲ ਹੈ ਸੰਬੋਧਨ ਕਰ ਰਹੇ ਸੀ ਕਿ ਭਾਈ ਹੁਣ ਤੁਸੀਂ ਇਹ ਨਾ ਕਹਿ ਦਿਓ ਵੀ ਅਸੀਂ ਸਾਡੇ ਤਾਂ ਮੱਝਾਂ ਹੀ ਸਾਡੇ ਤੋਂ ਮਿਲਦੀਆਂ, ਅਸੀਂ ਮੱਝਾਂ ਚੋਣ ਜਾਣਾ ਜਾਂ ਕੁਛ, ਜਿਵੇਂ ਆਪਾਂ ਇੱਕ ਦੂਜੇ ਨੂੰ ਮਿਹਣਾ ਮਾਰਨਾ ਹੁੰਦਾ ਭੈਣ ਭਰਾ ਨੂੰ।
ਜੀ,
ਤੇ ਉੱਥੇ ਗੱਲ ਚੱਲ ਰਹੀ ਸੀ ਕਿ ਮਤਾ ਇਹ ਹੋਇਆ, ਮਤਲਬ ਸਰਕਾਰ ਨਾਲ ਇਹ ਹੋਇਆ ਕਿ ਜੇ ਤੁਸੀਂ ਸਾਰੇ ਜਿੰਨੇ ਵੀ ਡਿਟੇਨ ਕੀਤੇ, ਬੀਬੀਆਂ ਵੀ ਡਿਟੇਨ ਕੀਤੀਆਂ, ਜਿੰਨੇ ਵੀ ਵੀਰ ਡਿਟੇਨ ਕੀਤੇ ਸਾਰੇ ਪਹਿਲਾਂ ਉਹ ਛੱਡੋ, lakhasidhana ਇੱਥੇ ਮੀਟਿੰਗ ਚੱਕ ਕੇ ਬੈਠੇ, ਉਸ ਤੋਂ ਬਾਅਦ ਕੋਈ ਮੀਟਿੰਗ ਚੱਲ ਰਹੀ ਹੈ। ਮੈਨੂੰ ਲੱਗਦਾ ਤੇ ਇਹ ਮੋਰਚਾ ਚੱਲੇਗਾ, ਚੱਲਣਾ ਚਾਹੀਦਾ ਵੀ ਹੈ ਤੇ ਬੰਨ ਵੀ ਲੱਗਣਾ ਚਾਹੀਦਾ। HARMAIL PREET ਜੀ, ਤੁਸੀਂ ਵੀ ਮੇਰੇ ਵਾਂਗੂ ਹੀ ਹੋ, ਤੁਸੀਂ ਵੀ ਪੰਜਾਬ ਦੇ ਹੀ ਬੱਚੇ ਹੋ, ਪੰਜਾਬ ਦਾ ਹੀ ਅੰਨ ਖਾਂਦੇ ਹੋ, ਪੰਜਾਬ ਦੀ ਹਵਾ 'ਚ ਸਾਹ ਲੈਂਦੇ ਹੋ, ਤੁਸੀਂ ਵੀ ਚਾਹੋਗੇ ਕਿ ਸਾਡਾ ਪੰਜਾਬ ਬਚਿਆ ਰਹੇ। ਢਾਈ ਕਰੋੜ ਲੋਕ ਇਸ ਪਾਣੀ ਨਾਲ ਪ੍ਰਭਾਵਿਤ ਹੋ ਰਹੇ ਨੇ। ਇਹ ਬੁੱਢਾ ਦਰਿਆ ਹੈ ਜਿਹਨੂੰ ਇਹਨਾਂ ਨੇ ਬੁੱਢਾ ਨਾਲਾ ਬਣਾਤਾ।
ਜੀ। ਸੋ ਦੋਸਤੋ, ਇਹ ਉਹ ਗੱਲਬਾਤ ਸੀ ਬੁੱਢੇ ਦਰਿਆ ਦੀ ਹੋਣੀ ਨੂੰ ਲੈ ਕੇ ਕਿ ਕਿਸ ਤਰ੍ਹਾਂ ਬੁੱਢਾ ਦਰਿਆ ਬੁੱਢਾ ਨਾਲਾ ਬਣਦਾ ਤੇ ਹੁਣ ਵਾਪਸ ਉਸ ਨੂੰ ਉਹੀ ਕਲ ਕਲ ਵਗਦਾ ਬੁੱਢਾ ਦਰਿਆ ਬਣਾਉਣ ਦਾ ਜੋ ਇੱਕ ਮੋਰਚਾ ਸ਼ੁਰੂ ਹੋਇਆ, ਇਹ ਮੋਰਚਾ ਕਿੱਥੋਂ ਤੱਕ ਜਾਏਗਾ, ਕਿਸ ਤਰ੍ਹਾਂ ਅੱਗੇ ਫੈਲੇਗਾ, ਇਹਦੇ ਕੀ ਨਤੀਜੇ ਸਾਹਮਣੇ ਆਉਣਗੇ। ਗੱਲ ਸਿਰਫ ਪਾਣੀਆਂ ਦੇ ਦੂਸ਼ਿਤ ਹੋਣ ਦਾ ਹੀ ਨਹੀਂ, ਪਾਣੀਆਂ ਦੇ ਉੱਤੇ ਵੈਸੇ ਹੀ ਡਾਕਾ ਵੱਜ ਰਿਹਾ, ਉਹਦੇ ਬਾਰੇ ਵੀ ਕਿਸੇ ਦਿਨ ਗੱਲ ਕਰਾਂਗੇ। ਫਿਲਹਾਲ ਬੀਬੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਦੋਸਤੋ, ਇਹਦੇ ਨਾਲ ਹੀ ਤੁਸੀਂ ਜੁੜੇ ਰਹੋ Des Punjab television ਦੇ ਨਾਲ। ਮੈਨੂੰ ਦਿਓ ਇਜਾਜ਼ਤ।